ਜੇ ਮੈਨੂੰ ਦਸ ਰੁਪਈਏ ਵੀ ਅਦਾਲਤ ਦੇ ਦਿੰਦੀ, ਉਹਨਾਂ ਨੂੰ ਦਸ ਰੁਪਈਏ ਜੁਰਮਾਨਾ ਪਾ ਦਿੰਦੀ, ਮੈਨੂੰ ਉਹ ਦਸ ਵੀ ਬਹੁਤ ਸੀਗੇ।
ਹੂੰ ਹੂੰ ਬਿਲਕੁਲ। ਅਰਸ਼ਦੀਪ ਜੀ, ਇੱਕ ਤੁਹਾਨੂੰ ਅਦਾਲਤ ਵੱਲੋਂ ਇੱਕ ਜੁਰਮਾਨਾ ਪਾਇਆ ਗਿਆ ਜਿਹਦੀ ਜਿਹੜੀ ਹੈਗੀ ਹੈ ਕੁਰਕੀ ਦੇ ਆਰਡਰ ਹੋਏ ਆ।
ਪੱਚੀ ਤਰੀਕ ਜਿਹੜੀ ਆਉਣ ਵਾਲੀ ਆ, ਪੱਚੀ ਚਾਰ ਆ ਜੀ, ਤੇ ਉਹਦੇ ਵਿੱਚ ਉਹ ਜ਼ਮੀਨ ਦੀ ਹੁਣ ਬੋਲੀ ਕੀਤੀ ਜਾ ਰਹੀ ਆ।
ਹੂੰ
ਸਾਡਾ ਕੋਈ ਪ੍ਰੋਗਰਾਮ ਸੀ ਉੱਥੇ, ਆਪਣੇ ਆਪਣੇ ਹੀ ਕਿਸੇ ਮੰਨ ਲਓ ਇਨਡੋਰ ਪ੍ਰੋਗਰਾਮ ਸੀਗਾ।
ਜੀ। ਕਿਹੜੀ ਪਾਰਟੀ ਵੱਲੋਂ ਸੀਗਾ ਜੀ?
ਆਮ ਆਦਮੀ ਪਾਰਟੀ ਵੱਲੋਂ।
ਜੀ, ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਜਦੋਂ ਪੱਤਰਕਾਰ ਖਬਰ ਕਰ ਰਿਹਾ ਸਾਨੂੰ ਜਿਹੜਾ ਹੈਗਾ ਉਹਦਾ ਕੈਮਰੇ ਨੂੰ ਟੱਚ ਨਹੀਂ ਕਰਨਾ ਚਾਹੀਦਾ? ਉਹ ਪ੍ਰਾਪਰਟੀ ਅਟੈਚ ਕਰਤੀ, ਹੁਣ ਉਹਦੀ ਪ੍ਰਾਪਰਟੀ ਦੀ ਫਿਰ ਉਹਦੀ ਬੋਲੀ ਹੋਊਗੀ ਹੁਣ ਕਿ ਤੁਹਾਡੀ ਪ੍ਰਾਪਰਟੀ ਦੀ ਜਿਹੜੀ ਕੁਰਕੀ ਹੋਣੀ ਆ, ਜਿਹੜਾ ਜੁਰਮਾਨਾ ਪਾਇਆ ਗਿਆ, ਉਹ ਜੁਰਮਾਨਾ ਉਹਨਾਂ ਨੂੰ ਦੇਣ ਵਾਸਤੇ ਤੁਹਾਡੀ ਪ੍ਰਾਪਰਟੀ ਦੀ ਕੁਰਕੀ ਕੀਤੀ ਜਾਊਗੀ, ਤਾਂ ਉਸ ਤੋਂ ਪਹਿਲਾਂ ਹੀ ਫਿਰ ਤੁਸੀਂ ਅਪੀਲ ਪਾਓਗੇ ਇਸ ਚੀਜ਼ ਨੂੰ ਲੈ ਕੇ?
ਉਵੇਂ ਹਾਂਜੀ,
ਹਾਂਜੀ ਹਾਂਜੀ, ਮੈਂ ਅਪੀਲ ਪਾਊਂਗਾ।
ਅਦਾਲਤ ਵੱਲੋਂ ਇਨਸਾਫ ਮਿਲ ਗਿਆ ਜੀ।
ਤੇ ਤੁਸੀਂ ਉਹਦੇ 'ਚ ਪੱਖ ਦੇ ਦਿੰਦੇ ਵੀ ਜਦੋਂ ਤੁਹਾਡੀ ਐਂਟਰੀ ਹੈ ਨਹੀਂ, ਤੁਸੀਂ ਇੱਥੇ ਕਿਉਂ ਕਵਰੇਜ ਕਰ ਰਹੇ ਹੋ? ਆਪਾਂ ਨੂੰ ਇਹ ਕਹਿਣ ਦੀ ਬਜਾਏ ਆਪਾਂ ਉਹਦਾ ਕੈਮਰਾ ਫੜ ਕੇ ਥੱਲੇ ਕਰੀਏ ਜਾਂ ਖੋਹੀਏ।
ਇਹੀ ਨਹੀਂ, ਮੈਂ ਇਦਾਂ ਹੀ ਕਿਹਾ ਸੀ।
ਪਰ ਜਦੋਂ ਮਾਣਹਾਨੀ ਤਾਂ ਆਪਾਂ ਕੇਸ ਕਰਦੇ ਹਾਂ, ਪਰ ਉਦੋਂ ਆਪਾਂ ਨੂੰ ਅਦਾਲਤ ਦੇ ਵਿੱਚ ਜਿਹੜੀ ਕੋਰਟ ਫੀਸ ਦਿੰਦੇ ਹਾਂ, ਉਹ ਕੋਰਟ ਫੀਸ ਫਿਰ ਤੁਸੀਂ ਫਿਰ ਪਹਿਲਾਂ ਜਮ੍ਹਾਂ ਕਰਵਾਈ ਹੋ?
ਮੈਂ ਆਮ ਆਦਮੀ ਪਾਰਟੀ 'ਚ ਐਜ਼ ਏ ਵਰਕਰ ਕੰਮ ਕਰਦਾ ਜੀ ਤੇ ਮੈਂ ਸਰਪੰਚ ਹਾਂ ਮੇਰੇ।
ਜੀ। ਮੈਨੂੰ ਵੀ ਖਬਰ ਕਰਦੇ ਨੂੰ ਕਾਫੀ ਦੇਰ ਹੋ ਗਿਆ, ਬਥੇਰੇ ਮੇਰੇ ਵੀ ਤੇ ਬੜਾ ਕੁਛ ਹੋਇਆ।
ਜੀ।
ਕਈ ਪੁਲਿਸ ਅਫਸਰ ਜਿਹੜੇ ਹੈਗੇ ਉਹ ਦਾਬੇ ਮਾਰਨ ਲੱਗ ਪੈਂਦੇ, ਵਿਖਾ ਯੈਲੋ ਕਾਰਡ ਵਿਖਾ, ਉਹ ਵਿਖਾ ਵਿਖਾ, ਤੇ ਤੁਹਾਨੂੰ ਇਹ ਦਿੱਕਤ ਨਹੀਂ ਆਈ?
ਤੇ ਇੱਥੇ ਲਿਆ ਕੇ ਉਹਨਾਂ ਦੇ ਹਿੱਸੇ ਦੇ ਵਿੱਚੋਂ ਇੱਥੋਂ ਮੈਨੂੰ ਜ਼ਮੀਨ ਦਿੱਤੀ ਗਈ ਹੈ ਜੀ।
ਹਾਂਜੀ ਹਾਂਜੀ।
ਆਹ ਜਿਹੜਾ ਜ਼ੁਲਮ ਕੀਤਾ ਗਿਆ।
ਤੁਹਾਨੂੰ ਦਿੱਤੀ ਗਈ ਜ਼ਮੀਨ ਇਹ?
ਹਾਂਜੀ, ਇਹ ਜ਼ਮੀਨ ਇਸ ਵੇਲੇ ਮੇਰੇ ਨਾਂ ਬੋਲਦੀ।
ਉਹ ਖਬਰ ਕਰ ਰਹੇ ਸੀ ਕਿ ਤੁਸੀਂ ਉਹਨਾਂ ਦੀ ਖਬਰ ਕਰਦੇ ਸਮੇਂ ਜਿਹੜਾ ਤੁਸੀਂ ਉਹਨਾਂ ਦੀ ਖਬਰ ਦੇ ਵਿੱਚ ਵਿਘਨ ਪਾਇਆ, ਤਾਂ ਤੁਸੀਂ ਉਹਨਾਂ ਨੂੰ ਬਲੈਕਮੇਲਰ ਵੀ ਦੱਸਿਆ।
ਤੇ ਜਿਹੜੇ ਯੈਲੋ ਕਾਰਡ ਵਗੈਰਾ ਇਹਨੇ ਤੇ ਸਰਕਾਰਾਂ ਇਸ ਕਰਕੇ ਪੱਤਰਕਾਰਾਂ ਨੂੰ ਦਬਾ ਕੇ ਆਪਣਾ ਕੰਮ ਲੈਣ ਵਾਸਤੇ ਯੈਲੋ ਕਾਰਡ ਬਣਾ ਕੇ ਦਿੱਤੇ ਜਾਂਦੇ ਆ।
ਅਦਾਲਤ ਨੇ ਇੱਕ ਤਰਫਾ ਹੀ ਕਰਤਾ ਜੀ।
ਇੱਕ ਤਰਫਾ ਹੀ ਕਰਤਾ।
ਹਾਂਜੀ।
ਸਰ, ਕੀ ਦੇਖਦੇ ਹੋ ਤੁਸੀਂ ਜਿਹੜਾ ਇੱਕ ਤੁਹਾਡੀ ਜਿਹੜੀ ਕਿ ਪ੍ਰਾਪਰਟੀ ਵੀ ਨਾਲ ਅਟੈਚ ਕੀਤੀ?
ਜਿੱਥੇ ਕਿ ਕਵਰੇਜ ਕਰਨੀ, ਲੋਕਾਂ ਦੀ ਦੁੱਖ ਤਕਲੀਫ ਦੀ ਕਵਰੇਜ ਕਰਨੀ, ਉਹਦੇ ਵਿੱਚ ਕੋਈ ਯੈਲੋ ਕਾਰਡ ਜ਼ਰੂਰੀ ਨਹੀਂ। ਸਾਫ਼ ਸੁਥਰੀ ਪੱਤਰਕਾਰੀ ਦਾ ਨਾਂ ਹੀ ਯੈਲੋ ਕਾਰਡ ਆ। ਤਾਂ ਅਣਜਾਣ ਬੰਦਿਆਂ ਨੂੰ ਤੇ ਪੁਲਿਸ ਕਈ ਵਾਰੀ ਦਬਕਾ ਮਾਰ ਕੇ ਉਹਦੀ ਡਿਊਟੀ 'ਚ ਵਿਘਨ ਪਾਉਣ ਲਈ ਜਾਂ ਵੀ ਅਸਲੀ ਸੱਚ ਸਾਹਮਣੇ ਲਿਆਉਣ ਦੇ ਪਾਸੇ ਕਰਨ ਵਾਸਤੇ ਪੱਤਰਕਾਰ ਨੂੰ ਯੈਲੋ ਕਾਰਡ ਦਾ ਦੇ ਕੇ ਪਰੇ ਕਰ ਦਿੰਦੇ ਆ, ਪਰ ਯੈਲੋ ਕਾਰਡ ਪੱਤਰਕਾਰ ਲਈ ਇੰਨਾ ਜ਼ਰੂਰੀ ਨਹੀਂ।
ਹੂੰ ਹੂੰ ਸਤਨਾਮ ਜੀ, ਹੱਡ ਬੀਤੀ ਤੁਸੀਂ ਸੁਣਾਈ ਹੈ, ਜਿਹੜੇ ਸਾਡੀ ਪੱਤਰਕਾਰੀ ਦੇ ਵਿੱਚ ਵਿਘਨ ਪਾਉਂਦੇ ਆ ਉਹਨਾਂ ਨੂੰ ਤਾਂ ਕਿਤੇ ਨਾ ਕਿਤੇ ਤੁਹਾਡੀਆਂ ਗੱਲਾਂ ਤੋਂ ਸਿੱਖ ਲੈ ਲਈ ਹੋਊਗੀ ਉਹਨਾਂ ਵੀ ਅਸੀਂ ਪੱਤਰਕਾਰ ਕੰਮ ਕਰਦੇ ਵਿੱਚ ਵਿਘਨ ਨਾ ਪਾਈਏ।
ਜੀ। ਜੀ।
ਕਾਫੀ ਪੱਤਰਕਾਰ ਤੁਹਾਨੂੰ ਸੁਣ ਰਹੇ ਆ, ਉਹਨਾਂ ਨੂੰ ਵੀ ਹੌਸਲਾ ਮਿਲਿਆ ਕਿ ਜੇਕਰ ਤੁਸੀਂ ਇਹੋ ਜਿਹੀ ਰਾਹ 'ਤੇ ਚੱਲੇ ਹੋ, ਤੁਸੀਂ ਇੱਕ ਪਹਿਲਾਂ ਬਾਰਾਂ ਤੇਰਾਂ ਹਜ਼ਾਰ ਰੁਪਈਆ ਕੋਰਟ ਫੀਸ ਜਮ੍ਹਾਂ ਕਰਵਾਈ ਤੇ ਉਸ ਤੋਂ ਬਾਅਦ ਜੁਰਮਾਨਾ ਲੱਗਿਆ, ਕੀ ਲੱਗਦਾ ਇਸ ਨਾਲ ਜਿਹੜੇ ਪੱਤਰਕਾਰ ਸੁਣ ਰਹੇ ਉਹਨਾਂ ਨੂੰ ਵੀ ਹੌਸਲਾ ਮਿਲਿਆ?
ਜੀ। ਹਾਂਜੀ। ਜੀ।
ਤੁਸੀਂ ਕਹਿੰਦੇ ਵੀ ਜੁਰਮਾਨਾ ਪਾਤਾ, ਕੀ ਉਹ ਦੂਸਰੀ ਐਕਸ ਪਾਰਟੀ ਹੋ ਗਈ ਸੀ ਤਾਂ ਜੁਰਮਾਨਾ ਪਿਆ ਜਾਂ ਉਹ ਪੇਸ਼ ਨਹੀਂ ਹੋਇਆ, ਕਿਸ ਤਰ੍ਹਾਂ ਜੁਰਮਾਨਾ ਪੈਣ ਦਾ ਕਾਰਨ ਕੀ ਹੋਇਆ?
ਇਸ ਇਸ ਜ਼ਮੀਨ ਨੂੰ ਕੋਈ ਪਿੰਡ ਦਾ, ਕੋਈ ਸ਼ਹਿਰ ਦਾ, ਕੋਈ ਬਾਹਰ ਦਾ, ਕੋਈ ਕਿਤੋਂ ਦਾ ਵੀ ਸਰਕਾਰੀ ਸਿਸਟਮ ਦੇ ਮੁਤਾਬਕ ਬੋਲੀ ਦੇ ਕੇ ਅਦਾਲਤ ਦੇ ਹੁਕਮਾਂ ਮੁਤਾਬਕ ਬੋਲੀ ਹੋਊਗੀ ਤੇ ਉਹ ਖਰੀਦ ਸਕਦਾ, ਯਾਨੀ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ ਜੀ।
ਹੂੰ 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 ਤੁਹਾਡੀ ਗੱਲ ਸੁਣ ਕੇ ਤਾਂ ਫਿਰ ਪ੍ਰਾਪਰਟੀ ਡੀਲਰਾਂ ਦੇ ਕੰਨ ਖੜੇ ਹੋ ਗਏ ਹੋਣੇ, ਫਿਰ ਉਹ ਵੀ ਪਹੁੰਚ ਜਾਣ ਉੱਥੇ ਫਿਰ।
ਮੈਨੂੰ ਇਹ ਵੀ ਇੱਥੇ ਖੁਸ਼ੀ ਮਹਿਸੂਸ ਹੁੰਦੀ ਆ ਵੀ ਇਹ ਜਿਹੜਾ ਫੈਸਲਾ ਆਇਆ, ਇਹ ਮੇਰੇ ਇਕੱਲੇ ਦਾ ਫੈਸਲਾ ਨਹੀਂ ਹੈਗਾ।
ਹੂੰ ਹੂੰ
ਵਿਸ਼ਵ ਭਰ ਦੇ ਜਿਹੜੇ ਪੱਤਰਕਾਰ ਆ, ਭਾਈਚਾਰਾ ਸਾਡਾ, ਇਹ ਅਦਾਲਤ ਨੇ ਉਹਨਾਂ ਦਾ ਮਾਣ ਸਨਮਾਨ ਵਧਾਇਆ ਜੀ।
ਹੂੰ
ਪੱਚੀ ਚਾਰ ਨੂੰ ਮਤਲਬ ਇਹਦੀ ਜਿਹੜੀ ਆ ਹੁਣ ਬੋਲੀ ਹੋ ਕੇ ਇਹ ਖਤਮ ਹੋ ਜਾਊਗਾ ਕੰਮ, ਕੇਸ ਬੰਦ ਹੋ ਜਾਊਗਾ, ਜ਼ਮੀਨ ਜਿਹੜਾ ਮਰਜ਼ੀ ਲੈ ਸਕਦਾ ਤੇ ਜੇਕਰ ਨਹੀਂ ਲੈ ਸਕਦਾ ਤੇ ਸਰਕਾਰ ਆਪਣੇ ਸਿਸਟਮ ਮੁਤਾਬਕ ਆਪਣੇ ਕੋਈ ਇਹਨੂੰ ਕਰੂ, ਪਰ ਮੈਨੂੰ ਅਦਾਲਤ ਦੇ ਹੁਕਮਾਂ ਮੁਤਾਬਕ ਜਿਹੜਾ ਹਰਜਾਨਾ ਉਹ ਮਿਲ ਜਾਣਾ।
ਹਾਂਜੀ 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 ਹੂੰ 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 ਜੀ ਮਿਲ ਜਾ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਇੱਕ ਪੱਤਰਕਾਰ ਦੇ ਕੰਮ ਕਰਦਿਆਂ ਹੋਇਆਂ, ਖਬਰ ਕਰਦਿਆਂ ਹੋਇਆਂ ਉਹਦੇ ਕੰਮ ਦੇ ਵਿੱਚ ਵਿਘਨ ਪਾਇਆ ਜਾਂਦਾ ਤਾਂ ਉਸ ਨੂੰ ਲੈ ਕੇ ਉਹ ਪੱਤਰਕਾਰ ਅਦਾਲਤ 'ਚ ਜਾਂਦਾ, ਤਾਂ ਅਦਾਲਤ ਵੱਲੋਂ ਜਿਹੜਾ ਬੰਦਾ ਉਸ ਦੇ ਕੰਮ ਦੇ ਵਿੱਚ ਵਿਘਨ ਪਾਉਂਦਾ ਤਾਂ ਉਸ ਨੂੰ ਲੱਖਾਂ ਰੁਪਏ ਜੁਰਮਾਨਾ ਕਰ ਦਿੱਤਾ ਜਾਂਦਾ। ਤਾਂ ਸਾਡੇ ਨਾਲ ਸਤਨਾਮ ਸਿੰਘ ਜੀ ਜੁੜੇ, ਗੱਲਬਾਤ ਕਰਦੇ ਹਾਂ ਜੋ ਇਹਨਾਂ ਨਾਲ ਸਾਰਾ ਵਾਕਿਆ ਇਹ ਹੋਇਆ। ਸਤਨਾਮ ਜੀ ਸਿੰਘ ਜੀ, ਕੀ ਮਸਲਾ ਕੀ ਸੀ ਸਾਰਾ ਇਹ?
ਸਰ, ਮਸਲਾ ਇਹ ਸੀ, ਦੋ ਹਜ਼ਾਰ ਬਾਈ ਦੇ ਵਿੱਚ ਨਾ ਇੱਕ ਇੱਥੇ ਮੰਡੀ ਬਰੀਵਾਲਾ ਦੇ ਵਿੱਚ ਇੱਕ ਆੜ੍ਹਤੀਆ ਐਸੋਸੀਏਸ਼ਨ ਦੀ ਜਿਹੜੀ ਸੀ ਨਾ, ਉਹ ਇਹਨਾਂ ਨੇ ਇੱਕ ਇੱਕ ਯੂਨੀਅਨ ਬਣਾਈ ਹੋਈ ਆ ਤੇ ਇਹ ਉਦੋਂ ਇਸ ਟਾਈਮ 'ਤੇ ਵਿਧਾਇਕ ਤੇ ਇੱਕ ਹੋਰ ਕਈ ਜਿਹੜੇ ਨਾਲ ਸਮਰਥਕ ਸੀਗੇ, ਉਹ ਇੱਥੇ ਆਏ ਸੀ ਤੇ ਇਹਨਾਂ ਨੇ ਜਿਹੜਾ ਇੱਕ ਹੋਰ ਪ੍ਰਧਾਨ ਚੁਣਤਾ ਨਵੇਂ ਤੇ ਪੁਰਾ- ਪੁਰਾਣੇ ਜਿਹੜੇ ਵ- ਪ੍ਰਧਾਨ ਚੁਣੇ ਸੀ ਆੜ੍ਹਤੀਆਂ ਦੇ, ਉਹਨਾਂ 'ਚ ਤਾਲਮੇਲ ਨਹੀਂ ਬੈਠਾ, ਇੱਥੇ ਕੁਛ ਤੂੰ ਤੂੰ ਮੈਂ ਮੈਂ ਹੋ ਗਈ। ਉਸ ਸਮੇਂ ਮੈਂ ਇੱਥੇ ਮੌਜੂਦ ਸੀਗਾ, ਮੈਂ ਆਪਣੀ ਡਿਊਟੀ ਮੁਤਾਬਕ ਕਵਰੇਜ ਕਰਦਾ ਸੀ ਤੇ ਕੁਝ ਜਿਹੜੇ ਕਿ ਅਰਸ਼ ਨਾਂ ਦਾ ਕੋਈ ਵਿਅਕਤੀ ਹੈਗਾ ਸੀ, ਉਹਨਾਂ ਨੇ ਇੱਥੇ ਉਹ ਮੇਰੀ ਕਵਰੇਜ ਕਰਨ ਵੇਲੇ ਜਿਹੜਾ ਵਿਘਨ ਪਾਇਆ ਤੇ ਜਿਸ ਤਰ੍ਹਾਂ ਮੈਂ ਖਬਰ ਬਣਾਉਣੀ ਚਾਹੁੰਦਾ ਸੀ, ਇਹਨਾਂ ਦੇ ਰੌਲੇ ਰੱਪੇ 'ਚੋਂ ਮੈਂ ਖਬਰ ਪੂਰੀ ਤਰ੍ਹਾਂ ਬਣਾ ਨਾ ਸਕਿਆ, ਇਹ ਪ੍ਰੋਪਰ ਨਾ ਬਣਾ ਸਕਿਆ।
ਪ੍ਰੋਪਰ ਨਹੀਂ ਬਣਾ ਸਕੇ ਉਸ ਤਰ੍ਹਾਂ। ਹੂੰ ਹੂੰ
ਜਿਸ ਤਰ੍ਹਾਂ ਦੇ ਰੂਪ 'ਚ ਮੈਂ ਉਹ ਖਬਰ ਪੇਸ਼ ਕਰਨੀ ਸੀ, ਉਸ ਤਰ੍ਹਾਂ ਨਾ ਕਰ ਸਕਿਆ।
ਹੂੰ
ਜਿਸ ਤਰ੍ਹਾਂ ਦੀ ਮੈਥੋਂ ਬਣੀ, ਮੈਨੂੰ ਸੰਤੁਸ਼ਟੀ ਨਹੀਂ ਹੋਈ ਜੀ।
ਹੂੰ ਹੂੰ
ਇਸ ਕਰਕੇ ਨਾ ਮੈਂ ਅੱਗੇ ਤੋਂ ਇਹ ਸੋਚਿਆ ਵੀ ਕੋਈ ਵੀ ਵਿਅਕਤੀ ਜਿਹੜਾ ਉਹ ਪੱਤਰਕਾਰਾਂ ਦੇ ਕੰਮ 'ਚ ਵਿਘਨ ਪਾ ਕੇ ਉਹਨਾਂ ਦੀ ਡਿਊਟੀ ਜਿਹੜੀ ਆ, ਜਿਹੜਾ ਤਜਰਬਾ ਉਹਨੂੰ ਫੇਲ ਕਰੇਗਾ ਜੀ।
ਹੂੰ ਹੂੰ ਹੂੰ
ਇਸ ਲਈ ਮੈਂ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਕੋਰਟ ਦੇ ਵਿੱਚ ਜਦੋਂ ਪ੍ਰੋਸੈਸ ਚੱਲਿਆ ਮਾਣਯੋਗ ਅਦਾਲਤ ਵੱਲੋਂ, ਉਹਨਾਂ ਨੇ ਚੱਲਦੇ ਚੱਲਦੇ ਆਣ ਕੇ ਤੇ ਦੋ ਲੱਖ ਪੰਦਰਾਂ ਹਜ਼ਾਰ ਇੱਕ ਸੌ ਰੁਪਇਆ ਜੁਰਮਾਨਾ ਜਿਹੜਾ ਸੀ ਉਹ ਇਹ ਅਰਸ਼ਦੀਪ ਜਿਹੜਾ ਕੋਈ ਜੱਸਿਆਣੇ ਤੋਂ ਵਿਅਕਤੀ ਹੈਗਾ, ਕੋਈ ਪਤਾ ਨਹੀਂ ਕੀ ਲੀਡਰ ਆ ਜਾਂ ਨਹੀਂ, ਮੈਨੂੰ ਨਹੀਂ ਪਤਾ ਜੀ।
ਹੂੰ ਹੂੰ ਹੂੰ
ਉਸ ਸਮੇਂ ਮੈਂ ਤਾਂ ਭੀੜ ਨੂੰ ਹੀ ਦੇਖਿਆ ਹੈ, ਮੈਂ ਨਹੀਂ ਦੇਖਿਆ ਵੀ ਕੌਣ ਆ ਜੀ।
ਹੂੰ ਜੀ ਜੀ ਹੂੰ ਹੂੰ ਹੂੰ
ਤੇ ਇਹਨਾਂ ਨੇ ਫਿਰ ਮੇਰੀ ਫੇਸਬੁੱਕ 'ਤੇ ਮੈਨੂੰ ਕਮੈਂਟ ਕੀਤੇ, ਬਲੈਕਮੇਲਰ ਕਿਹਾ ਤੇ ਮੈਨੂੰ ਹੋਰ ਜਿਹੜਾ ਸੀ ਉਹ ਸਗੋਂ ਇਸ ਚੀਜ਼ ਨਾਲ ਰੰਜਿਸ਼ ਹੋਈ ਤੇ ਮੈਂ ਕੋਰਟ ਦੇ ਵਿੱਚ ਗਿਆ, ਮੈਂ ਦੋਵੇਂ ਪੱਖ ਰੱਖੇ ਤੇ ਮਾਣਯੋਗ ਅਦਾਲਤ ਵੱਲੋਂ ਇਹਨਾਂ ਨੂੰ ਦੋ ਲੱਖ ਦੋ ਲੱਖ ਪੰਦਰਾਂ ਹਜ਼ਾਰ ਇੱਕ ਸੌ ਰੁਪਈਆ ਫਾਈਨ ਪਾਇਆ ਗਿਆ।
ਹੂੰ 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 ਹੂੰ
ਇਹਨਾਂ ਨੇ ਫਿਰ ਅਦਾਲਤ ਦੇ ਹੁਕਮਾਂ ਨੂੰ ਨਹੀਂ ਮੰਨਿਆ ਜੀ।
ਹੂੰ
ਇਹਨਾਂ ਨੇ ਉਹ ਦੋ ਲੱਖ ਰੁਪਏ ਵੀ ਨਹੀਂ ਦਿੱਤਾ ਮੈਨੂੰ, ਕੁਛ ਨਹੀਂ, ਮੇਰੇ ਨਾਲ ਸੰਪਰਕ ਨਹੀਂ ਹੋਇਆ ਇਹਨਾਂ ਦਾ।
ਹੂੰ ਹੂੰ
ਅਦਾਲਤ ਨੇ ਫਿਰ ਇਹਨਾਂ ਤੋਂ ਅੱਕ ਕੇ ਇਹਨਾਂ ਦੀ ਜ਼ਮੀਨ ਸੀ ਜਿਹੜੀ ਉਹ ਇਸ ਚੱਲਦੇ ਪ੍ਰੋਸੈਸ 'ਚੋਂ ਕੁਰਕ ਕਰ ਦਿੱਤੀ।
ਹੂੰ
ਕੁਰਕ ਕਰਨ ਤੋਂ ਉਪਰੰਤ ਜਿਹੜੀ ਫਾਰਮੈਲਿਟੀ ਸੀ ਮਾਲ ਮਹਿਕਮੇ ਦੇ ਰਾਹੀਂ ਪੂਰੀ ਕਰਨ ਤੋਂ ਉਪਰੰਤ ਇਸ ਸਿੱਟੇ 'ਤੇ ਪਹੁੰਚੇ ਜੀ।
ਹੂੰ
ਪੱਚੀ ਤਰੀਕ ਜਿਹੜੀ ਆਉਣ ਵਾਲੀ ਆ, ਪੱਚੀ ਚਾਰ ਆ ਜੀ, ਅਤੇ ਉਹਦੇ ਵਿੱਚ ਉਹ ਜ਼ਮੀਨ ਦੀ ਹੁਣ ਬੋਲੀ ਕੀਤੀ ਜਾ ਰਹੀ ਆ।
ਹੂੰ ਹੂੰ
ਅਤੇ ਉਹ ਜਿਹੜਾ ਵੀ ਮੈਨੂੰ ਜਿੰਨਾ ਅਦਾਲਤ ਨੇ ਇਹਨਾਂ ਨੂੰ ਫਾਈਨ ਪਾਇਆ ਜੁਰਮਾਨਾ, ਉਹ ਦੇਣ ਵਾਸਤੇ ਸਰਕਾਰ ਆ ਜਿਹੜੀ ਅਦਾਲਤ ਆ, ਉਹ ਸਰਕਾਰੀ ਸਿਸਟਮ ਦੇ ਰਾਹੀਂ ਉਹਦੀ ਬੋਲੀ ਕਰ ਰਹੀ ਹੈ ਜੀ।
ਹੂੰ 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 ਹੂੰ। ਟਰਾਇਲ ਦੀ ਗੱਲ ਕਰਦੇ ਹਾਂ, ਤੁਸੀਂ ਕੋਰਟ ਦੇ ਵਿੱਚ ਕੇਸ ਕੀਤਾ, ਕਿੰਨਾ ਚਿਰ ਟਰਾਇਲ ਚੱਲਿਆ ਹੈ?
ਟਰਾਇਲ ਜੀ ਬਾਈ 'ਚ ਕੀਤਾ ਸੀਗਾ ਅਤੇ ਚੌਵੀ ਦੇ ਵਿੱਚ ਆਣ ਕੇ ਇਹਨਾਂ ਜ਼ਮੀਨ ਕੁਰਕ ਹੋ ਚੁੱਕੀ ਸੀ। ਦੋ ਹਾਂ ਜੀ, ਬਸ ਪੌਣੇ ਕੁ ਤਿੰਨ ਸਾਲਾਂ ਦੇ ਵਿੱਚ ਵਿੱਚ ਮੈਨੂੰ ਮਤਲਬ ਅਦਾਲਤ ਵੱਲੋਂ ਇਨਸਾਫ ਮਿਲ ਗਿਆ ਜੀ।
ਮਤਲਬ ਲਗਭਗ ਤਿੰਨ ਕੁ ਸਾਲਾਂ 'ਚ ਜਾਂ ਢਾਈ ਸਾਲਾਂ 'ਚ? ਪਰ ਤੁਸੀਂ ਤੁਸੀਂ ਜਿਹੜਾ ਉਹਨਾਂ ਤੇ ਕੀ ਮਾਣਹਾਨੀ ਕੀਤਾ ਸੀ ਜਾਂ ਕੀ ਕੀਤਾ ਤੁਸੀਂ ਇਹਦੇ ਵਿੱਚ?
ਮੈਂ ਜੀ ਮਾਣਹਾਨੀ ਦਾ ਹੀ ਕੀਤਾ ਸੀ। ਮੈਂ ਮੇਰੀ ਬੇ- ਜਿਹੜੀ ਸੀ ਉੱਥੇ ਇਨਸਲਟ ਹੋਈ ਉਹਨਾਂ ਲੋਕਾਂ ਦੇ ਵਿੱਚ, ਮਾਣ ਸਤਿਕਾਰ ਵਾਲਾ ਮੇਰਾ ਕੰਮ ਸੀ ਅਤੇ ਉੱਥੇ ਤੂੰ ਤੂੰ ਮੈਂ ਜਦੋਂ ਹੋਈ ਮੈਨੂੰ ਕੁਛ ਚੰਗਾ ਨਹੀਂ ਲੱਗਿਆ।
ਹੂੰ।
ਮੈਂ ਇਸ ਕਰਕੇ ਮਾਣਯੋਗ ਅਦਾਲਤ 'ਚ ਗਿਆ ਸੀ।
ਪਰ ਜਦੋਂ ਮਾਣਹਾਨੀ ਦਾ ਆਪਾਂ ਕੇਸ ਕਰਦੇ ਹਾਂ, ਪਰ ਉਦੋਂ ਆਪਾਂ ਨੂੰ ਅਦਾਲਤ ਦੇ ਵਿੱਚ ਜਿਹੜੀ ਕੋਰਟ ਫੀਸ ਦਿੰਦੇ ਹਾਂ, ਉਹ ਕੋਰਟ ਫੀਸ ਫਿਰ ਤੁਸੀਂ ਫਿਰ ਪਹਿਲਾਂ ਜਮ੍ਹਾਂ ਕਰਵਾਈ ਹੋ?
ਜੀ ਜੀ। ਹਾਂਜੀ, ਜ਼ਰੂਰ। ਇਸ ਤਰ੍ਹਾਂ ਹੁੰਦਾ ਵੀ ਮੈਂ ਆਪਣੇ ਐਡਵੋਕੇਟ ਹੈਗੇ ਮੇਰੇ ਵੱਡੇ ਭਰਾਵਾਂ ਦੀ ਜਗ੍ਹਾ ਹੀ ਆ ਸੁਖਵੰਦਰ ਸਿੰਘ ਬਰਾੜ ਸਾਹਿਬ, ਉਹਨਾਂ ਦੇ ਮੁਤਾਬਕ ਜਿਵੇਂ ਉਹਨਾਂ ਨੇ ਦੱਸਿਆ, ਮੈਂ ਫਿਰ ਉਦੋਂ ਬਾਰਾਂ ਕੁ ਹਜ਼ਾਰ ਰੁਪਏ ਦੀ ਕੋਰਟ ਫੀਸ ਯਾਨੀ ਕਿ ਸਟਾਮ ਲਾ ਕੇ ਕੋਰਟ ਦੇ ਵਿੱਚ ਦਿੱਤੇ ਸੀਗੇ।
ਜੀ। ਹੂੰ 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 ਹੂੰ
ਜਿਹੜਾ ਕੋਈ ਅਦਾਲਤ ਦੀ ਮਰਿਆਦਾ ਹੁੰਦੀ ਆ, ਕੋਈ ਉਹ ਕਾਨੂੰਨ ਦੀ ਗੱਲ ਆ ਜੀ, ਉਹਦੇ ਬਾਰੇ ਮੈਨੂੰ ਨਹੀਂ, ਪਰ ਮੈਂ ਕੋਰਟ ਫੀਸ ਜ਼ਰੂਰ ਲਾਈ ਸੀ।
ਹੂੰ। ਕੋਰਟ ਫੀਸ ਜਮ੍ਹਾਂ ਕਰਵਾਈ ਸੀ।
ਹਾਂਜੀ ਹਾਂਜੀ, ਲਾਈ ਸੀ
ਕਈ ਵਾਰੀ ਸਤਨਾਮ ਜੀ ਵੇਖਿਆ ਸੀ, ਮੈਨੂੰ ਵੀ ਖਬਰ ਕਰਦੇ ਨੂੰ ਕਾਫੀ ਦੇਰ ਹੋ ਗਿਆ, ਬਥੇਰੇ ਮੇਰੇ ਵੀ ਤੇ ਬੜਾ ਕੁਛ ਹੋਇਆ।
ਜੀ।
ਕਈ ਪੁਲਿਸ ਅਫਸਰ ਜਿਹੜੇ ਹੈਗੇ ਉਹ ਦਾਬੇ ਮਾਰਨ ਲੱਗ ਪੈਂਦੇ, ਵਿਖਾ ਯੈਲੋ ਕਾਰਡ ਵਿਖਾ, ਉਹ ਵਿਖਾ ਵਿਖਾ, ਤੇ ਤੁਹਾਨੂੰ ਇਹ ਦਿੱਕਤ ਨਹੀਂ ਆਈ?
ਨਹੀਂ ਸਰ, ਯੈਲੋ ਕਾਰਡ ਤਾਂ ਮੇਰੇ ਕੋਲ ਉਦੋਂ ਵੀ ਸੀਗਾ ਅਤੇ ਪਰ ਯੈਲੋ ਕਾਰਡ ਦੀ ਮੈਨੂੰ ਕਦੇ ਸਮੱਸਿਆ ਨਹੀਂ ਸੀ ਆਈ, ਕਿਉਂਕਿ ਜਿਹੜੇ ਯੈਲੋ ਕਾਰਡ ਵਗੈਰਾ ਇਹਨੇ ਤਾਂ ਸਰਕਾਰਾਂ ਇਸ ਕਰਕੇ ਇੱਕ ਜਿਹੜੇ ਦਫ਼ਤਰ ਬਣਾਏ ਹੋਏ ਕਹਿ ਦਿੰਦੇ ਵੀ ਪੱਤਰਕਾਰਾਂ ਨੂੰ ਦਬਾ ਕੇ ਆਪਣਾ ਕੰਮ ਲੈਣ ਵਾਸਤੇ ਯੈਲੋ ਕਾਰਡ ਬਣਾ ਕੇ ਦਿੱਤੇ ਜਾਂਦੇ ਆ, ਜਾਂ ਕੋਈ ਛੋਟੀਆਂ ਮੋਟੀਆਂ ਸਹੂਲਤਾਂ ਹੁੰਦੀਆਂ, ਬੱਸ ਕਿਰਾਇਆ ਮਾਫ ਆ, ਟੋਲ ਪਲਾਜ਼ਾ ਮਾਫ ਆ, ਉਹ ਇਹੋ ਜਿਹੇ ਛੋਟੇ ਮੋਟੇ ਇੱਕ ਫਾਇਦੇ ਵਾਸਤੇ ਹੁੰਦੇ ਆ।
ਜੀ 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 ਜੀ। ਹੂੰ ਹੂੰ ਹੂੰ
ਜਿੱਥੇ ਕਿ ਕਵਰੇਜ ਕਰਨੀ, ਲੋਕਾਂ ਦੀ ਦੁੱਖ ਤਕਲੀਫ ਦੀ ਕਵਰੇਜ ਕਰਨੀ, ਉਹਦੇ ਵਿੱਚ ਕੋਈ ਯੈਲੋ ਕਾਰਡ ਜ਼ਰੂਰੀ ਨਹੀਂ। ਮੈਂ ਬਾਕੀ ਵੀ ਮੇਰੇ ਜਿਹੜੇ ਭਾਈ ਪੱਤਰਕਾਰ ਭਾਈਚਾਰਾ, ਇਹਨਾਂ ਨੂੰ ਕਹਿ ਦੇਣਾ ਚਾਹੁੰਦਾ ਵੀ ਸਾਫ਼ ਸੁਥਰੀ ਪੱਤਰਕਾਰੀ ਦਾ ਨਾਂ ਹੀ ਯੈਲੋ ਕਾਰਡ ਆ, ਕਿਉਂਕਿ ਯੈਲੋ ਕਾਰਡ ਆ ਜਿਹੜੀ ਇਹ ਤਾਂ ਅਣਜਾਣ ਬੰਦਿਆਂ ਨੂੰ ਤੇ ਪੁਲਿਸ ਕਈ ਵਾਰੀ ਦਬਕਾ ਮਾਰ ਕੇ ਉਹਦੀ ਡਿਊਟੀ 'ਚ ਵਿਘਨ ਪਾਉਣ ਲਈ ਜਾਂ ਵੀ ਅਸਲੀ ਸੱਚ ਸਾਹਮਣੇ ਲਿਆਉਣ ਦੇ ਪਾਸੇ ਕਰਨ ਵਾਸਤੇ ਪੱਤਰਕਾਰ ਨੂੰ ਯੈਲੋ ਕਾਰਡ ਦਾ ਦੇ ਕੇ ਪਰੇ ਕਰ ਦਿੰਦੇ ਆ।
ਹੂੰ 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 ਹੂੰ।
ਪਰ ਯੈਲੋ ਕਾਰਡ ਪੱਤਰਕਾਰ ਲਈ ਇੰਨਾ ਜ਼ਰੂਰੀ ਨਹੀਂ। ਨਾ ਮੈਨੂੰ ਮਾਣਯੋਗ ਅਦਾਲਤ ਦੇ ਵਿੱਚ ਹੀ ਪੱਤਰ ਇਸ ਚੀਜ਼ ਬਾਰੇ ਕਿਸੇ ਨੇ ਕੋਈ ਨਾ ਐਡਵੋਕੇਟ ਸਾਹਿਬ ਨਾ ਕਿਸੇ ਨੇ ਮੈਨੂੰ ਨਹੀਂ ਪੁੱਛਿਆ ਜੀ।
ਸਤਨਾਮ ਜੀ, ਹੱਡ ਬੀਤੀ ਤੁਸੀਂ ਸੁਣਾਈ ਹੈ, ਜਿਹੜੇ ਸਾਡੀ ਪੱਤਰਕਾਰੀ ਦੇ ਵਿੱਚ ਵਿਘਨ ਪਾਉਂਦੇ ਆ ਉਹਨਾਂ ਨੂੰ ਤਾਂ ਕਿਤੇ ਨਾ ਕਿਤੇ ਤੁਹਾਡੀਆਂ ਗੱਲਾਂ ਤੋਂ ਸਿੱਖ ਲੈ ਲਈ ਹੋਊਗੀ ਉਹਨਾਂ ਵੀ ਅਸੀਂ ਪੱਤਰਕਾਰ ਕੰਮ ਕਾਰ ਦੇ ਵਿੱਚ ਵਿਘਨ ਨਾ ਪਾਈਏ।
ਜੀ। ਜੀ।
ਪਰ ਕਾਫੀ ਪੱਤਰਕਾਰ ਤੁਹਾਨੂੰ ਸੁਣ ਰਹੇ ਆ ਉਹਨਾਂ ਨੂੰ ਵੀ ਹੌਸਲਾ ਮਿਲਿਆ ਕਿ ਜੇਕਰ ਤੁਸੀਂ ਇਹੋ ਜਿਹੀ ਰਾਹ ਤੇ ਚੱਲੇ ਹੋ, ਤੁਸੀਂ ਇੱਕ ਪਹਿਲਾਂ ਬਾਰਾਂ ਤੇਰਾਂ ਹਜ਼ਾਰ ਰੁਪਈਆ ਕੋਰਟ ਫੀਸ ਜਮ੍ਹਾਂ ਕਰਵਾਈ ਤੇ ਉਸ ਤੋਂ ਬਾਅਦ ਜੁਰਮਾਨਾ ਲੱਗਿਆ, ਕੀ ਲੱਗਦਾ ਇਸ ਨਾਲ ਜਿਹੜੇ ਪੱਤਰਕਾਰ ਸੁਣ ਰਹੇ ਉਹਨਾਂ ਨੂੰ ਵੀ ਹੌਸਲਾ ਮਿਲਿਆ?
ਜੀ, ਹਾਂਜੀ ਸਰ, ਇਹ ਵੀ ਦਸ ਬਾਰਾਂ ਹਜ਼ਾਰ ਵਾਲਾ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਵਾਂ ਕਿ ਇਹ ਵੀ ਕਾਨੂੰਨ ਹੈਗਾ ਵੀ ਜੇ ਕਿ ਦਸ ਬਾਰਾਂ ਹਜ਼ਾਰ ਰੁਪਏ ਆਪਣੇ ਕੋਲੇ ਨਹੀਂ ਹੈਗਾ ਜੀ, ਉਹ ਅਦਾਲਤ ਦੇ ਵਿੱਚ ਇੱਕ ਆਪਸ਼ਨ ਹੈਗੀ ਆ ਜੀ।
ਜੀ,
ਉਹ ਵੀ ਆਪਾਂ ਜਿਵੇਂ ਜਿਵੇਂ ਆਉਂਦੇ ਆ, ਜਿਸ ਤਰ੍ਹਾਂ ਕਿ ਇੱਕ ਐਡਵੋਕੇਟ ਦੀ ਫੀਸ ਵੀ ਆਪਾਂ ਕਈ ਵਾਰੀ ਬਾਅਦ 'ਚ ਦੇ ਦਿੰਦੇ, ਦਿੱਤੀ ਨਹੀਂ ਜਾਂਦੀ, ਕੋਲ ਨਹੀਂ ਹੁੰਦੀ। ਇਸ ਤਰ੍ਹਾਂ ਕਰਕੇ ਉਹ ਕੋਰਟ ਫੀਸ ਵੀ ਅਦਾਲਤ ਆ ਜਿਹੜੀ, ਉਹ ਇੱਕੇ ਵਾਰੀ ਨਹੀਂ ਵੀ ਜ਼ਰੂਰੀ ਬਾਰਾਂ ਹਜ਼ਾਰ ਲੈ ਕੇ ਹੀ ਜਿਹੜਾ ਕੇਸ ਉਹ ਦਾਇਰ ਕਰੇਗੀ, ਉਹ ਵੀ ਹੋ ਜਾਂਦਾ ਜੀ, ਉਹ ਬਾਅਦ 'ਚ ਵੀ ਦਿੱਤੇ ਜਾਂਦੇ ਆ ਜੀ, ਕੋਈ ਮੁਸ਼ਕਲ ਨਹੀਂ ਆਉਂਦੀ।
ਹੂੰ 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 ਮੁਸ਼ਕਿਲ ਹੁੰਦੀ।
ਨਹੀਂ ਆਉਂਦੀ।
ਕੀ ਲੱਗਦਾ ਤੁਹਾਨੂੰ ਹੁਣ ਜਿਹੜੇ ਇਹ ਤੁਸੀਂ ਕਹਿੰਦੇ ਵੀ ਜੁਰਮਾਨਾ ਪਾਤਾ, ਕੀ ਉਹ ਦੂਸਰੀ ਐਕਸ ਪਾਰਟੀ ਹੋ ਗਈ ਸੀ ਤਾਂ ਜੁਰਮਾਨਾ ਪਿਆ ਜਾਂ ਉਹ ਪੇਸ਼ ਨਹੀਂ ਹੋਇਆ? ਕਿਸ ਤਰ੍ਹਾਂ ਜੁਰਮਾਨਾ ਪੈਣ ਦਾ ਕਾਰਨ ਕੀ ਹੋਇਆ? ਥੋੜ੍ਹਾ ਸ਼ੋਰਟ 'ਚ ਹੀ ਦੱਸ ਦਿਓ।
ਉਹਦੇ ਸਰ ਇਹ ਚੀਜ਼ ਸੀ ਵੀ ਜਦੋਂ ਵਾਰ-ਵਾਰ ਅਦਾਲਤ ਉਹਨੂੰ ਆਪਣੀ ਮਰਿਆਦਾ ਮੁਤਾਬਕ ਬੁਲਾਉਂਦੀ, ਸੰਮਨ ਨੋਟਿਸ ਹੁੰਦੇ ਆ, ਅਤੇ ਜਦੋਂ ਉਹਨਾਂ ਨੇ ਆ ਕੇ ਆਪਣਾ ਪੱਖ ਹੀ ਨਹੀਂ ਪੇਸ਼ ਕੀਤਾ ਜੀ, ਫਿਰ ਉਹਦੇ ਬਾਰੇ ਤਾਂ ਜ਼ਿਆਦਾ ਅਦਾਲਤ ਨੂੰ ਹੀ ਪਤਾ ਜੀ ਉਹਨਾਂ ਨੇ ਕੀ ਕੀ ਪਹਿਲੂ ਨੂੰ ਧਿਆਨ 'ਚ ਰੱਖ ਕੇ ਇਹ ਫੈਸਲਾ ਦਿੱਤਾ।
ਹੂੰ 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 ਹੂੰ
ਪਰ ਮੈਂ ਸੰਤੁਸ਼ਟ ਹਾਂ, ਮੈਨੂੰ ਅਦਾਲਤ ਦਾ ਫੈਸਲਾ ਸਿਰ ਮੱਥੇ ਆ।
ਮਤਲਬ ਕਿ ਉਹ ਅਦਾਲਤ 'ਚ ਪੇਸ਼ ਨਹੀਂ ਆਇਆ, ਉਸ ਤੋਂ ਬਾਅਦ ਤੁਸੀਂ ਕੋਈ ਨਾਲ ਐਡਰੈਸ ਵਗੈਰਾ ਦਿੱਤਾ ਹੋਊਗਾ, ਫਿਰ ਉਹਨਾਂ ਦੀ ਜਿਹੜੀ ਪ੍ਰਾਪਰਟੀ ਉਹ ਅਟੈਚ ਕਰਤੀ ਉਹਦੇ ਨਾਲ।
ਹਾਂਜੀ, ਉਹ ਜੋ ਮੇਰੇ ਵਕੀਲ ਸਾਹਿਬ ਕਹਿੰਦੇ ਸੀ, ਮੈਂ ਉਹ ਕੇਸ ਦੀ ਪੈਰਵਾਈ ਕਰਨ ਵਾਸਤੇ ਉਹ ਮੈਂ ਜ਼ਰੂਰ ਦਿੰਦਾ ਰਿਹਾ ਜੀ।
ਹੂੰ ਅੱਛਾ, ਉਹ ਪ੍ਰਾਪਰਟੀ ਅਟੈਚ ਕਰਤੀ, ਹੁਣ ਉਹਦੀ ਪ੍ਰਾਪਰਟੀ ਦੀ ਫਿਰ ਉਹਦੀ ਬੋਲੀ ਹੋਊਗੀ ਹੁਣ?
ਉਹ ਮੈਂ ਹਾਂਜੀ, ਉਹਦੀ ਪੱਚੀ ਤਰੀਕ ਤੱਕ ਇਹ ਖਤਮ ਹੋ ਜਾਣਾ ਖੇਲ ਸਾਰਾ।
ਹੂੰ
ਸਰਕਾਰ ਨੇ ਇਹਦੀ ਬੋਲੀ ਕਰ ਦੇਣੀ ਸਰਕਾਰੀ ਰੇਟ ਦੇ।
ਹੂੰ ਹੂੰ
ਜੇ ਕੋਈ ਜਾਣੀ ਇੰਡੀਆ ਦੇ ਵਿੱਚ ਇੱਕੋ ਹੀ ਕਾਨੂੰਨ ਆ, ਇਸ ਇਸ ਜ਼ਮੀਨ ਨੂੰ ਕੋਈ ਪਿੰਡ ਦਾ, ਕੋਈ ਸ਼ਹਿਰ ਦਾ, ਕੋਈ ਬਾਹਰ ਦਾ, ਕੋਈ ਕਿਤੋਂ ਦਾ ਵੀ ਸਰਕਾਰੀ ਸਿਸਟਮ ਦੇ ਮੁਤਾਬਕ ਬੋਲੀ ਦੇ ਕੇ ਅਦਾਲਤ ਦੇ ਹੁਕਮਾਂ ਮੁਤਾਬਕ ਬੋਲੀ ਹੋਊਗੀ ਅਤੇ ਉਹ ਖਰੀਦ ਸਕਦਾ, ਜਾਣੀ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ ਜੀ।
ਹੂੰ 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 ਤੁਹਾਡੀ ਗੱਲ ਸੁਣ ਕੇ ਤਾਂ ਫਿਰ ਪ੍ਰਾਪਰਟੀ ਡੀਲਰਾਂ ਦੇ ਕੰਨ ਖੜੇ ਹੋ ਗਏ ਹੋਣੇ, ਫਿਰ ਉਹ ਵੀ ਪਹੁੰਚ ਜਾਣ ਉੱਥੇ ਫਿਰ।
ਜੇ ਉਹਨਾਂ ਦੇ ਐਂ ਹੋਣਗੇ ਜੀ, ਇਹ ਪਿਛਲੀਆਂ ਸਰਕਾਰਾਂ ਦੇ ਮਚਲਾਏ ਹੋਏ ਲੋਕ ਆ, ਇਹ ਸਰਕਾਰ ਦੇ ਵਿੱਚ ਵੀ ਆਣ ਕੇ ਜਾਂ ਕੋਈ ਆਪਦੀ ਪ੍ਰਾਪਰਟੀ ਦੇ ਸਿਰ 'ਤੇ ਧਨਾੜ ਹੋਣ ਦੇ ਨਾਂ 'ਤੇ ਉਹ ਮੀਡੀਆ ਨੂੰ ਥੱਲੇ ਲਾਉਣ ਦੀ ਉਹਨਾਂ ਨੇ ਆਦਤ ਬਣਾਈ ਹੋਈ ਆ।
ਹੂੰ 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 ਹੂੰ
ਅਤੇ ਸਾਨੂੰ ਤਾਂ ਇਹ ਮੈਨੂੰ ਇਹ ਵੀ ਇੱਥੇ ਖੁਸ਼ੀ ਮਹਿਸੂਸ ਹੁੰਦੀ ਆ ਵੀ ਇਹ ਜਿਹੜਾ ਫੈਸਲਾ ਆਇਆ, ਇਹ ਮੇਰੇ ਇਕੱਲੇ ਦਾ ਫੈਸਲਾ ਨਹੀਂ ਹੈਗਾ।
ਹੂੰ ਹੂੰ
ਵਿਸ਼ਵ ਭਰ ਦੇ ਜਿਹੜੇ ਪੱਤਰਕਾਰ ਆ, ਭਾਈਚਾਰਾ ਸਾਡਾ, ਇਹ ਅਦਾਲਤ ਨੇ ਉਹਨਾਂ ਦਾ ਮਾਣ ਸਨਮਾਨ ਵਧਾਇਆ ਅਤੇ ਸਿਰ ਉੱਚਾ ਕਰਕੇ ਆਪਣੀ ਡਿਊਟੀ ਕਰਨ ਲਈ ਸਾਡਾ ਹੌਸਲਾ ਵਧਾਇਆ।
ਹੂੰ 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 ਹੂੰ
ਪੈਸਿਆਂ ਦੀ ਸਾਨੂੰ ਕੋਈ ਲੋੜ ਨਹੀਂ। ਇੱਕ ਚੀਜ਼ ਹੁੰਦੀ ਜੇ ਜੁਰਮਾਨਾ ਇੱਕ ਰੁਪਈਆ ਵੀ ਓਡਾ ਹੁੰਦਾ ਅਤੇ ਦੋ ਲੱਖ ਵੀ ਓਡਾ ਹੀ ਹੁੰਦਾ ਜੀ।
ਹਾਂਜੀ। ਇਹ ਜਿਹੜੀ ਕਾਪੀ ਤੁਸੀਂ ਮੈਨੂੰ ਦਿੱਤੀ, ਇਹੀ ਕਾਪੀ ਆ ਉਹ ਜਿਹੜੀ?
ਹਾਂ ਹਾਂਜੀ, ਇਹਦੇ ਵਿੱਚ ਵੀ ਮੈਂ ਆਹ ਦੱਸੂਗਾ ਜੀ, ਇਸ ਜਗ੍ਹਾ 'ਤੇ ਆਣ ਕੇ ਦੇਖਿਆ ਜਾਵੇ ਅਤੇ ਆਹ ਸਾਰਾ ਕੁਛ ਇਹ ਜ਼ਮੀਨ ਜਿਹੜੀ ਆ ਪ੍ਰਾਪਰਟੀ ਆ, ਉਹੀ ਬੰਦਾ ਜਿਹੜਾ ਅਰਸ਼ ਬਰਾੜ ਨਾਂ ਦਾ ਕੋਈ।
ਹਾਂਜੀ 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 ਜਿਹਦਾ ਨਾਮ ਲਿਖਿਆ, ਹਾਂਜੀ, ਜਿਹੜੀਆਂ ਤਰੀਕਾਂ ਪਈਆਂ, ਤਰੀਕਾਂ ਤੇ ਨਹੀਂ ਹੈ, ਉਹ ਸਾਰਾ ਕੁਝ ਲਿਖਿਆ ਇਹਦੇ 'ਚ।
ਹਾਂਜੀ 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 ਉਹ ਫਿਰ ਜਿਵੇਂ ਮੰਨ ਲਓ ਮਾਲ ਮਹਿਕਮੇ ਦਾ ਸਿਸਟਮ ਆ, ਉਹਨਾਂ ਨੇ ਅਦਾਲਤ ਦੇ ਹੁਕਮ ਨੂੰ ਮੰਨਦੇ ਹੋਏ ਮਾਲ ਮਹਿਕਮੇ ਦੇ ਵਿੱਚ ਫੇਰ ਬਦਲ ਕਰਕੇ ਅਤੇ ਆਹ ਸਾਰੀਆਂ ਜੀਆਂ 'ਚੋਂ ਕੱਢ ਕੇ ਇੱਥੇ ਲਿਆ ਕੇ ਉਹਨਾਂ ਦੇ ਹਿੱਸੇ ਦੇ ਵਿੱਚੋਂ ਇੱਥੋਂ ਮੈਨੂੰ ਜ਼ਮੀਨ ਦਿੱਤੀ ਗਈ ਹੈ ਜੀ।
ਹਾਂਜੀ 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 ਹਾਂਜੀ
ਆਹ ਜਿਹੜਾ ਜ਼ੁਲਮ ਕੀਤਾ ਗਿਆ।
ਤੁਹਾਨੂੰ ਦਿੱਤੀ ਗਈ ਜ਼ਮੀਨ ਇਹ।
ਹਾਂਜੀ, ਇਹ ਜ਼ਮੀਨ ਇਸ ਵੇਲੇ ਮੇਰੇ ਨਾਂ ਬੋਲਦੀ। ਮੈਂ ਤੁਹਾਨੂੰ ਚੈਨਲ 'ਤੇ ਦਿਖਾਉਣ ਵਾਸਤੇ ਕਾਪੀ ਵੀ ਦੇਵਾਂਗਾ ਜੀ।
ਅੱਛਾ ਅੱਛਾ, ਇਹ ਇਹ ਜਿਹੜੀ ਹੈਗੀ ਆ
ਅੱਛਾ, ਆਹ ਜਿਹੜੀ ਇਸ ਤਰ੍ਹਾਂ ਜੀ ਜਦੋਂ ਸਾਰੇ ਹੁਕਮ, ਹਾਂਜੀ, ਜਿਹੜੇ ਸਾਰੇ ਅਦਾਲਤ ਨੇ ਹੁਕਮ ਦੇ ਦਿੱਤੇ ਜੀ, ਤੇ ਉਸ ਤੋਂ ਉਪਰੰਤ ਆਹ ਸ਼ਰਤਾਂ ਜਿਹੜੀਆਂ ਇਹ ਮਹਿਕਮਿਆਂ ਲਈ ਰੱਖੀਆਂ ਗਈਆਂ ਸੀ, ਇਹ ਸਾਰੀਆਂ ਜੱਜ ਸਾਹਿਬ ਦੇ ਹੁਕਮਾਂ ਮੁਤਾਬਕ ਪੂਰੀਆਂ ਹੋ ਚੁੱਕੀਆਂ।
ਪੜ੍ਹ ਪੜ੍ਹ ਕੇ ਦੱਸ ਦਿਓ, ਕੋਈ ਗੱਲ ਨਹੀਂ, ਮਾੜਾ ਪੜ੍ਹ ਕੇ ਦੱਸ। ਜੀ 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 ਜੀ
ਤੇ ਆਹ ਜਿਹੜੀ ਲਾਸਟ ਵਾਲੀ ਪੱਚੀ ਆਰਡਰ ਦੀ ਹੈ ਨਾ ਮਿਤੀ ਆ, ਹਾਂਜੀ, ਨੇੜੇ ਕਰਕੇ ਤਰੀਕ ਲਿਖਾਈ ਜਾਵੇ।
ਹੂੰ ਜੀ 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 ਥੋੜ੍ਹਾ ਤਰੀਕ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ। ਹਾਂਜੀ, ਇਹ
ਤੇ ਇਸ ਆਹ ਜਿਹੜੀ ਪੱਚੀ ਚਾਰ ਹੈ ਜੀ, ਆਹ ਜੀ, ਹਾਂਜੀ, ਪੱਚੀ ਚਾਰ ਨੂੰ ਮਤਲਬ ਇਹਦੀ ਜਿਹੜੀ ਆ ਹੁਣ ਬੋਲੀ ਹੋ ਕੇ ਇਹ ਖਤਮ ਹੋ ਜਾਊਗਾ ਕੰਮ, ਕੇਸ ਬੰਦ ਹੋ ਜਾਊਗਾ, ਜ਼ਮੀਨ ਜਿਹੜਾ ਮਰਜ਼ੀ ਲੈ ਸਕਦਾ, ਤੇ ਜੇਕਰ ਨਹੀਂ ਲੈ ਸਕਦਾ ਤੇ ਸਰਕਾਰ ਆਪਣੇ ਸਿਸਟਮ ਮੁਤਾਬਕ ਆਪਣੇ ਕੋਈ ਇਹਨੂੰ ਕਰੂ, ਪਰ ਮੈਨੂੰ ਅਦਾਲਤ ਦੇ ਹੁਕਮਾਂ ਮੁਤਾਬਕ ਜਿਹੜਾ ਹਰਜਾਨਾ ਉਹ ਮਿਲ ਜਾਣਾ।
ਹਾਂਜੀ, ਪੱਚੀ ਚਾਰ। ਹਾਂਜੀ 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 ਹੂੰ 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 ਜੀ ਮਿਲ ਜਾਣਾ। ਪਰ ਤੁਹਾਨੂੰ ਚਲੋ ਚਲੋ ਠੀਕ ਹੈ, ਤੁਹਾਨੂੰ ਤੁਹਾਨੂੰ ਹਰਜਾਨਾ ਮਿਲ ਜਾਣਾ, ਪਰ ਦੋ ਲੱਖ ਤੋਂ ਜ਼ਿਆਦਾ ਤੁਹਾਨੂੰ ਸਕੂਨ ਨਹੀਂ ਮਿਲਿਆ ਵੀ ਮੈਂ ਮੇਰੀ ਪੱਤਰਕਾਰੀ ਕੀਤੀ ਸੀ ਤੇ ਕੋਰਟ ਨੇ ਮੇਰਾ ਜਿਹੜੀ ਗੱਲ ਸੁਣੀ ਆ, ਤੁਹਾਨੂੰ ਉਹ ਦੋ ਲੱਖ ਨਾਲੋਂ ਜ਼ਿਆਦਾ ਉਹ ਦੂਜਾ ਵੈਸੇ ਹੌਸਲਾ ਨਹੀਂ ਮਿਲਿਆ ਵੀ ਠੀਕ ਹੈ ਯਾਰ ਵੀ ਮੈਂ ਸਹੀ ਕੰਮ ਕੀਤਾ? ਕਿੰਨਾ ਕੁ ਹੌਸਲਾ ਮਿਲਿਆ, ਕੁੱਲ ਮਿਲਾ ਕੇ ਕਿੰਨਾ ਕੁ ਹੌਸਲਾ ਮਿਲਿਆ ਤੁਹਾਨੂੰ ਇਸ ਚੀਜ਼ ਦਾ?
ਨਹੀਂ ਸਰ, ਇਹ ਚੀਜ਼ ਦੇਖੋ ਜੀ, ਜਿਹੜੀ ਇੱਕ ਪੱਤਰਕਾਰੀ ਹੈ ਨਾ, ਪੱਤਰਕਾਰੀ ਇੱਕ ਅਜਿਹਾ ਦਾਇਰਾ ਸਿਸਟਮ ਆ ਜੀ, ਇਹਦੇ ਵਿੱਚ ਇੱਕ ਆਪ ਨੂੰ ਮਾਣ ਸਨਮਾਨ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ, ਜਦੋਂ ਕਿ ਆਰਥਿਕ ਪੱਖੋਂ ਤਾਂ ਪੱਤਰਕਾਰ ਆ ਜਿਹੜੇ ਉਹ ਇੰਨਾ ਜ਼ਿਆਦਾ ਮੁਨਾਫਾ ਨਹੀਂ ਕਮਾ ਰਹੇ ਜਿੰਨੇ ਆਮ ਨਾਗਰਿਕ ਕਮਾ ਰਹੇ ਆ।
ਜੀ ਜੀ ਹੂੰ ਹੂੰ ਜੀ ਜੀ ਜੀ
ਤੇ ਅਸੀਂ ਫਿਰ ਵੀ ਚਾਹੁੰਦੇ ਦੋ ਲੱਖ ਹੀ, ਜੇ ਮੈਨੂੰ ਦਸ ਰੁਪਈਏ ਵੀ ਅਦਾਲਤ ਦੇ ਦਿੰਦੀ, ਉਹਨਾਂ ਨੂੰ ਦਸ ਰੁਪਈਏ ਜੁਰਮਾਨਾ ਪਾ ਦਿੰਦੀ, ਮੈਨੂੰ ਉਹ ਦਸ ਵੀ ਬਹੁਤ ਸੀਗੇ, ਕਿਉਂਕਿ ਮੈਂ ਹਾਮੀ ਮੇਰੀ ਮੈਂ ਖਾਲੀ ਹੱਥ ਆਇਆ, ਖਾਲੀ ਮੈਂ ਚਲੇ ਜਾਣਾ, ਜਦੋਂ ਮੈਂ ਲੈ ਕੇ ਹੀ ਕੁਛ ਨਹੀਂ ਜਾਣਾ, ਮੈਂ ਤਾਂ ਇਕੱਲੇ ਫੈਸਲੇ 'ਤੇ ਹੀ ਸੰਤੁਸ਼ਟ ਹਾਂ ਜੀ।
ਹੂੰ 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 ਬਿਲਕੁਲ, ਉਹੀ ਗੱਲ ਮੈਂ ਕਰ ਰਿਹਾ। ਹੂੰ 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 ਇਸ ਸਾਰੇ ਮਾਮਲੇ ਨੂੰ ਲੈ ਕੇ ਪਿੰਡ ਜੱਸਿਆਣਾ ਦੇ ਅਰਸ਼ਦੀਪ ਜਿਹੜੇ ਹੈਗਾ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵੱਲੋਂ ਜਿਹੜਾ ਜੁਰਮਾਨਾ ਪਾਇਆ ਗਿਆ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਨਯੋਗ ਅਦਾਲਤ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਜੁਰਮਾਨਾ ਪਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਪ੍ਰਾਪਰਟੀ। ਹੈਲੋ, ਅਰਸ਼ਦੀਪ ਜੀ ਬੋਲ ਰਹੇ ਹੋ?
ਹੈਲੋ, ਹਾਂਜੀ।
ਅਰਸ਼ਦੀਪ ਜੀ, ਇੱਕ ਤੁਹਾਨੂੰ ਅਦਾਲਤ ਵੱਲੋਂ ਇੱਕ ਜੁਰਮਾਨਾ ਪਾਇਆ ਗਿਆ ਜਿਹਦੀ ਜਿਹੜੀ ਹੈਗੀ ਹੈ ਕੁ.ਰ.ਕੀ ਦੇ ਆਰਡਰ ਹੋਏ ਆ, ਕੀ ਮਾਮਲਾ ਪੂਰਾ ਜੀ ਇਹ?
ਉਹਨਾਂ ਜੀ ਮੈਂ ਇਹਨਾਂ ਨੇ ਕੋਈ ਡੈਫਾਮੇਸ਼ਨ ਕੀਤਾ ਸੀ ਮੇਰੇ ਤੇ, ਤੇ ਮੈਂ ਮੈਨੂੰ ਤਾਂ ਕੱਲ੍ਹ ਫੈਸਲੇ ਤੇ ਪਤਾ ਲੱਗਿਆ, ਮੈਨੂੰ ਕੋਈ ਸਾਹਮਣੇ ਨਹੀਂ ਆਇਆ ਜੀ।
ਜੀ।
ਤੇ ਉਹ ਅਦਾਲਤ ਨੇ ਇੱਕ ਤਰਫਾ ਹੀ ਕਰਤਾ ਜੀ।
ਇੱਕ ਤਰਫਾ ਹੀ ਕਰਤਾ।
ਹਾਂਜੀ
ਸਰ, ਕੀ ਦੇਖਦੇ ਹੋ ਤੁਸੀਂ ਜਿਹੜਾ ਇੱਕ ਤੁਹਾਡੀ ਜਿਹੜੀ ਕਿ ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਗਈ, ਤੁਹਾਨੂੰ ਵੀ ਫਿਰ ਪਤਾ ਲੱਗ ਹੀ ਗਿਆ ਹੋਊਗਾ ਜੀ?
ਹਾਂਜੀ, ਮੈਂ ਅਪੀਲ ਪਾਈ ਹੈ ਜੀ, ਅਪੀਲ ਪਾਊਂਗਾ ਜੀ।
ਜੀ
ਮੈਨੂੰ ਵਿਸ਼ਵਾਸ ਹੈ ਪੂਰਾ ਅਦਾਲਤ ਤੇ।
ਜੀ ਜੀ
ਤੇ ਮੇਰਾ ਪੱਖ ਸੁਣ ਕੇ, ਪਹਿਲਾਂ ਤਾਂ ਇੱਕ ਪੱਖ ਨਹੀਂ ਸੁਣਿਆ ਗਿਆ ਨਾ, ਪੱਖ ਸੁਣ ਕੇ ਤੇ
ਜੀ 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 ਪਰ ਸਰ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਦੋਂ ਤੁਸੀਂ ਉਹ ਉਹ ਖਬਰ ਕਰ ਰਹੇ ਸੀ ਕਿ ਤੁਸੀਂ ਉਹਨਾਂ ਦੀ ਖਬਰ ਕਰਦੇ ਸਮੇਂ ਜਿਹੜਾ ਤੁਸੀਂ ਉਹਨਾਂ ਦੀ ਖਬਰ ਦੇ ਵਿੱਚ ਵਿਘਨ ਪਾਇਆ, ਤਾਂ ਤੁਸੀਂ ਉਹਨਾਂ ਨੂੰ ਬਲੈਕਮੇਲਰ ਵੀ ਦੱਸਿਆ। ਕਿਵੇਂ ਸਮਝਦੇ ਇਸ ਚੀਜ਼ ਨੂੰ, ਕਿੰਨੀ ਕੁ ਸੱਚਾਈ ਹੈ, ਕਿਸ ਤਰ੍ਹਾਂ ਸਮਝਦੇ ਹੋ ਤੁਸੀਂ ਇਹ, ਕਿਵੇਂ ਸਮਝਦੇ ਹੋ ਤੁਸੀਂ?
ਜਸਟ ਨਾ ਜੀ, ਉਹ ਸਾਡਾ ਕੋਈ ਪ੍ਰੋਗਰਾਮ ਸੀ ਉੱਥੇ, ਆਪਣੇ ਆਪਣੇ ਹੀ ਕਿਸੇ ਮੰਨ ਲਓ ਇਨਡੋਰ ਪ੍ਰੋਗਰਾਮ ਸੀਗਾ ਆਮ ਆਦਮੀ ਪਾਰਟੀ ਵੱਲੋਂ।
ਜੀ। ਕਿਹੜੀ ਪਾਰਟੀ ਵੱਲੋਂ ਸੀਗਾ ਜੀ? ਜੀ।
ਤੇ ਉਹ ਉੱਥੇ ਕਿਸੇ ਨੂੰ ਵੀ ਮੀਡੀਆ ਪਰਸਨ ਨੂੰ ਅਲਾਓ ਨਹੀਂ ਕੀਤਾ ਹੋਇਆ ਸੀ।
ਜੀ।
ਉਹ ਉਹ ਦੂਸਰੀਆਂ ਪਾਰਟੀਆਂ ਦੀਆਂ ਮੰਨ ਲਓ ਉਹ ਤੁਸੀਂ ਜਦੋਂ ਉੱਥੇ ਪ੍ਰਧਾਨ ਬਣਾਇਆ ਤਾਂ ਕੁਝ ਸ਼ਰਾਰਤੀ ਅਨਸਰ ਉੱਥੇ ਉਹ ਕਰਨ ਲੱਗ ਗਏ, ਨਾਅਰੇਬਾਜ਼ੀ ਵਗੈਰਾ ਕਰਨ ਲੱਗ ਗਏ ਨਾ।
ਜੀ ਜੀ ਜੀ
ਤਾਂ ਅਸੀਂ ਇਹ ਇਹ ਉੱਥੇ ਸੀਗੇ ਤੇ ਮੈਂ ਮੈਂ ਤਾਂ ਜਸਟ ਇਹਨਾਂ ਨੂੰ ਕਿਹਾ ਸੀ ਵੀ ਵੀ ਤੁਸੀਂ ਯਾਰ ਵੀ ਜਦੋਂ ਅਸੀਂ ਮੀਡੀਆ ਪਰਸਨ ਨੂੰ ਅਲਾਓ ਹੀ ਨਹੀਂ ਕੀਤਾ ਹਨਾ, ਤੇ ਤੁਸੀਂ ਵੀ ਇਦਾਂ ਦਾ ਨਾ ਕਰੋ ਵੀ ਪਾਰਟੀ ਦੀ ਬਦਨਾਮੀ ਹੁੰਦੀ ਹੈ।
ਜੀ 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 ਜੀ
ਤੇ ਇਹਨਾਂ ਨੇ ਆਪ ਆਪਣੇ ਆਪ ਹੀ ਕੈਮਰਾ ਕੂਮਰਾ ਥੱਲੇ ਸਿੱਟ ਕੇ ਹਨਾ, ਤੇ ਬਾਅਦ ਵਿੱਚ ਕੀ ਸੀ ਉਹ ਉਸ ਨੂੰ ਖਬਰ ਨੂੰ ਤੋੜ ਮਰੋੜ ਕੇ ਪੇਸ਼ ਕਰਕੇ ਕੀਤਾ ਹੋਇਆ ਜੀ।
ਜੀ ਅਰਸ਼ਦੀਪ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਕੋਈ ਅਹੁਦੇਦਾਰ ਵੀ ਹੋ? ਤੁਸੀਂ ਉਸ ਟਾਈਮ ਅਹੁਦੇਦਾਰ ਸੀ ਜਾਂ ਹੁਣ ਤੁਸੀਂ ਅਹੁਦੇਦਾਰ ਹੋ?
ਮੈਂ ਆਮ ਆਦਮੀ ਪਾਰਟੀ 'ਚ ਐਜ਼ ਏ ਵਰਕਰ ਕੰਮ ਕਰਦਾ ਜੀ।
ਜੀ।
ਤੇ ਮੈਂ ਸਰਪੰਚ ਹੈ, ਮੇਰੇ ਮੰਮਾ ਜੀ ਸਰਪੰਚ ਹੈ ਪਿੰਡ ਦੇ, ਤੇ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਆ।
ਜੀ। ਜੀ ਜੀ
ਤੇ ਅਮ, ਪਿੰਡ ਦੇ ਕੰਮਕਾਜ ਮੈਂ ਹੀ ਦੇਖਦਾ, ਕਿਉਂਕਿ ਬਾਹਰਲੇ ਕੰਮਕਾਜ ਥਾਣੇ ਵਗੈਰਾ ਦੇ ਫਿਰ ਦੇਖਣੇ ਪੈਂਦੇ ਆ ਨਾ।
ਜੀ ਜੀ ਜੀ
ਮਦਰ ਮਦਰ ਵਗੈਰਾ ਨੂੰ ਜਾਣਾ ਨਹੀਂ, ਥਾਣੇ ਵਗੈਰਾ ਥੋੜਾ ਜਾਣਗੇ ਵੀ ਜੇ ਕੋਈ ਬੰਦੇ ਹੋਣਗੇ ਨਾ।
ਜੀ ਜੀ
ਤਾਂ ਸਾਰਾ ਕੰਮ ਕਾਰ ਮੈਂ ਹੀ ਦੇਖਦਾ
ਜੀ। ਇਹ ਫਿਰ ਜਿਹੜਾ ਤੁਸੀਂ ਉਹ ਕਹਿ ਰਹੇ ਆ ਵੀ ਜਿਹੜੀ ਤੁਹਾਡੀ ਪ੍ਰਾਪਰਟੀ ਦੀ ਜਿਹੜੀ ਕੁਰਕੀ ਹੋਣੀ ਆ, ਜਿਹੜਾ ਜੁਰਮਾਨਾ ਪਾਇਆ ਗਿਆ, ਉਹ ਜੁਰਮਾਨਾ ਉਹਨਾਂ ਨੂੰ ਦੇਣ ਵਾਸਤੇ ਤੁਹਾਡੀ ਪ੍ਰਾਪਰਟੀ ਦੀ ਕੁਰਕੀ ਕੀਤੀ ਜਾਊਗੀ, ਤਾਂ ਉਸ ਤੋਂ ਪਹਿਲਾਂ ਹੀ ਫਿਰ ਤੁਸੀਂ ਅਪੀਲ ਪਾਓਗੇ ਇਸ ਨੂੰ ਲੈ ਕੇ?
ਹਾਂਜੀ ਹਾਂਜੀ, ਮੈਂ ਅਪੀਲ ਪਾਉਂਗਾ ਕਿਉਂਕਿ ਮੈਨੂੰ ਕੋਈ ਸੰਮਨ ਨਹੀਂ ਹੋਇਆ।
ਜੀ।
ਹਾਂਜੀ, ਤੇ ਮੈਂ ਉਸਦੇ ਉਸਦੇ ਅਗੇਂਸਟ ਹੀ ਮੈਂ ਅਪੀਲ ਪਾਉਂਗਾ ਤੇ ਜੋ ਵੀ ਫੈਸਲਾ ਆਏਗਾ ਮੇਰੇ ਸਿਰ ਮੱਥੇ ਹੋਵੇਗਾ।
ਪਰ ਜਿਵੇਂ ਸਤਨਾਮ ਜੀ ਦੱਸ ਰਹੇ ਹੈ ਕਿ ਉਹਨਾਂ ਨੂੰ ਬਾਰ-ਬਾਰ ਸੰਮਨ ਕੀਤੇ ਗਏ, ਉਸ ਤੋਂ ਬਾਅਦ ਐਕਸ ਪਾਰਟੀ ਕੀਤਾ ਗਿਆ, ਉਹਨਾਂ ਨੇ ਸੰਮਨ ਤਮੀਲ ਨਹੀਂ ਕੀਤੇ, ਉਹ ਪੇਸ਼ ਨਹੀਂ ਹੋਏ, ਤਾਂ ਅਦਾਲਤ ਤਾਂ ਇਹੋ ਜਿਹਾ ਜਦੋਂ ਹੁੰਦਾ ਉਸ ਤੋਂ ਬਾਅਦ ਹੀ ਇਸ ਤਰ੍ਹਾਂ ਦੇ ਇੱਕ ਤਰਫਾ ਅਦਾਲਤ ਲੈਂਦੀ ਹੈ।
ਨਹੀਂ, ਇੱਕ ਨਾ ਮੈਂ ਤੁਹਾਨੂੰ ਦੱਸਦਾ ਜੀ, ਸਰਪੰਚ ਬਣਨ ਤੋਂ ਬਾਅਦ ਗਿਆਰ੍ਹਵੇਂ ਮਹੀਨੇ 'ਚ ਮੈਨੂੰ ਇੱਕ ਸੰਮਨ ਮਿਲਿਆ ਸੀ।
ਜੀ।
ਉਸ ਉਸ ਟਾਈਮ ਸੀ ਸੇਲ ਦਾ ਹਨਾ, ਤੇ ਕੰਮਕਾਜ ਇੰਨੇ ਹੁੰਦੇ, ਮੈਂ ਚਲੋ ਮੈਂ ਰੱਖ ਲਿਆ, ਮੈਨੂੰ ਨਹੀਂ ਪਤਾ ਸੀ, ਮੈਂ ਕੋਈ ਜਾਣਕਾਰੀ ਨਹੀਂ ਸੀ, ਮੈਨੂੰ ਕੋਈ ਏਦਾਂ ਹੈ ਹੀ ਨਹੀਂ ਸੀ ਵੀ ਆਪਣਾ ਕੋਈ ਏਦਾਂ ਰੌਲਾ ਹੋਊਗਾ ਹਨਾ।
ਜੀ। ਜੀ।
ਤੇ ਕਿੰਨਾ ਹੁੰਦੇ ਸੀ, ਮੈਂ ਉਹ ਰੱਖਤਾ ਤੇ ਮੈਂ ਰੱਖ ਕੇ ਭੁੱਲ ਗਿਆ। ਫੈਮਿਲੀ ਫੈਮਿਲੀ ਵਾਲੇ ਬੰਦੇ ਆ ਜੀ, ਕੰਮਕਾਰ ਕਰਦੇ ਆ ਹਨਾ, ਉਹ ਮੈਂ ਉਹ ਸੰਮਣ ਭੁੱਲ ਗਿਆ।
ਜੀ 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 ਜੀ
ਇੱਕ ਸਿੰਗਲ ਸੰਮਣ ਤੇ ਮੇਰੇ ਸਾਈਨ ਜ਼ਰੂਰ ਹੈਗੇ ਆ, ਪਰ ਕੋਈ ਪਹਿਲਾਂ ਵਾਲੇ ਤੇ ਜੋ ਵੀ ਇਤਲਾਹ ਵਗੈਰਾ ਜੋ ਇਹਨਾਂ ਨੇ ਲਿਖਿਆ ਵੀ ਉਹ ਚੌਂਕੀਦਾਰ ਵਗੈਰਾ ਨੂੰ ਭੇਜ ਕੇ ਪੁੱਛਿਆ, ਚੌਂਕੀਦਾਰ ਕੋਈ ਚੌਂਕੀਦਾਰ ਨਹੀਂ ਆਇਆ, ਕੋਈ ਕੁਛ ਨਹੀਂ ਆਇਆ।
ਜੀ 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 ਜੀ
ਤਾਂ ਇਹਨਾਂ ਦਾ ਜੋ ਸਾਰਾ ਪ੍ਰੋਪਗੈਂਡਾ ਹੈ ਜੀ।
ਪਰ ਕੀ ਲੱਗਦਾ ਤੁਹਾਨੂੰ ਫਿਰ ਜਿਹੜਾ ਜੁਰਮਾਨਾ, ਚਲੋ ਤੁਸੀਂ ਅਦਾਲਤ ਨਹੀਂ ਪੇਸ਼ ਹੋ ਸਕੇ ਜਾਂ ਕੋਈ ਵੀ ਰੀਜਨ ਹੋ ਸਕਦਾ ਹੈ, ਕਿਸ ਤਰ੍ਹਾਂ ਸਮਝਦੇ ਹੋ ਜਿਹੜਾ ਤੁਹਾਨੂੰ ਦੋ ਲੱਖ ਰੁਪਏ ਦੇ ਕਰੀਬ, ਦੋ ਲੱਖ ਤੋਂ ਜ਼ਿਆਦਾ ਜੁਰਮਾਨਾ ਪਾਇਆ ਗਿਆ, ਕੀ ਲੱਗਦਾ ਤੁਹਾਨੂੰ ਵੀ ਇਹ ਸਹੀ ਹੈ ਜੋ ਅਦਾਲਤ ਵੱਲੋਂ ਪਾਇਆ ਗਿਆ?
ਜੋ ਪਤਾ ਕੀ ਹੈ ਜੀ, ਅਦਾਲਤਾਂ ਦੇ, ਚਲੋ ਅਦਾਲਤਾਂ ਸਰਵਉੱਚ ਹੁੰਦੀਆਂ ਹਨਾ, ਤੇ ਸਭ ਨੂੰ ਉਹਦਾ ਫੈਸਲਾ ਮੰਨਣਾ ਚਾਹੀਦਾ, ਪਰ ਉਹ ਇੱਕ ਪੱਖ ਸੁਣ ਕੇ ਹੀ ਮੰਨ ਲਓ ਵੀ ਕਿ ਨਾਲ ਤੁਸੀਂ ਉਹ ਕੀਤਾ ਹੋਇਆ।
ਜੀ। ਜੀ।
ਮੇਰਾ ਤਾਂ ਪੱਖ ਹੀ ਨਹੀਂ ਸੁਣਿਆ ਗਿਆ ਜਿਹਦੇ 'ਚ।
ਜੀ ਜੀ ਪਰ ਇਹ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਜਦੋਂ ਪੱਤਰਕਾਰ ਖਬਰ ਕਰ ਰਿਹਾ, ਸਾਨੂੰ ਜਿਹੜਾ ਹੈਗਾ ਉਹਦਾ ਕੈਮਰੇ ਨੂੰ ਟੱਚ ਨਹੀਂ ਕਰਨਾ ਚਾਹੀਦਾ, ਸਾਨੂੰ ਆਪਣਾ ਪੱਖ ਦੇਣਾ ਚਾਹੀਦਾ। ਚਾਹੇ ਤੁਸੀਂ ਉਹਨੂੰ ਉਦੋਂ ਤੁਸੀਂ ਜੇ ਤੁਸੀਂ ਕਹਿ ਰਹੇ ਹੋ ਉੱਥੇ ਉਹਦੇ 'ਚ ਪੱਤਰਕਾਰ ਦੀ ਐਂਟਰੀ ਨਹੀਂ ਸੀਗੀ, ਤੇ ਤੁਸੀਂ ਉਹਦੇ 'ਚ ਪੱਖ ਦੇ ਦਿੰਦੇ ਵੀ ਜਦੋਂ ਤੁਹਾਡੀ ਐਂਟਰੀ ਹੈ ਨਹੀਂ, ਤੁਸੀਂ ਇੱਥੇ ਕਿਉਂ ਕਵਰੇਜ ਕਰ ਰਹੇ ਹੋ। ਆਪਾਂ ਨੂੰ ਇਹ ਕਹਿਣ ਦੀ ਬਜਾਏ ਆਪਾਂ ਉਹਦਾ ਕੈਮਰਾ ਫੜ ਕੇ ਥੱਲੇ ਕਰੀਏ ਜਾਂ ਖੋਹੀਏ।
ਇਹੀ ਨਹੀਂ, ਮੈਂ ਏਦਾਂ ਹੀ ਕਿਹਾ ਸੀ ਵੀ ਭਾਈ ਮੈਂ ਵੀ ਨਾਲ ਤੁਸੀਂ ਤੁਸੀਂ ਯਾਰ ਵੀ ਨਾ ਕਰੋ ਇੱਥੇ, ਹਨਾ, ਵੀ ਜਦੋਂ ਕੋਈ ਹੋਰ ਕੋਈ ਮੰਨ ਲਓ ਕੋਈ ਨੈਸ਼ਨਲ ਚੈਨਲ ਜਾਂ ਕੋਈ ਕੋਈ ਵੀ ਉੱਦਾਂ ਉੱਦਾਂ ਦਾ ਕੋਈ ਵੀ ਚੈਨਲ ਵਾਲਾ ਉੱਥੇ ਹੈ ਨਹੀਂ, ਹਨਾ।
ਜੀ। ਜੀ ਜੀ।
ਤੇ ਇਹ ਵੀ ਮੰਨ ਲਓ ਇਹ ਕੁਛ ਹੁੰਦਾ ਜਿੱਦਾਂ ਮੰਨ ਲਓ ਕਹਿ ਲਈਏ ਵੀ ਸਰਕਾਰ ਦੇ ਖਿਲਾਫ ਹੀ ਲਿਖਣਾ ਜਿਨ੍ਹਾਂ ਨੇ, ਹਨਾ, ਜਾਂ ਕੰਮਕਾਜ ਦੇ ਕੰਮਕਾਜ ਦੇਖਣਾ ਨਹੀਂ, ਵਿਰੋਧ ਕਰਨ ਲਈ ਵਿਰੋਧ ਕਰਨਾ, ਇਹ ਉੱਦਾਂ ਦੇ ਉੱਦਾਂ ਦੇ ਪਰਸਨ ਹੁੰਦੇ ਆ, ਹਨਾ।
ਜੀ ਜੀ ਜੀ।
ਮੈਂ ਕੋਈ ਉਹਨੂੰ ਕੋਈ ਉਹਦੇ ਉਹਨੂੰ ਨੀ ਟੱਚ ਕੀਤਾ ਸੀ, ਕੋਈ ਕੁਛ ਨਹੀਂ ਸੀਗਾ, ਤੇ ਮੈਂ ਜਸਟ ਉਹਨੂੰ ਕਿਹਾ ਸੀ ਵੀ ਤੂੰ ਇੱਥੇ ਉਹ ਨਾ ਕਰ।
ਜੀ ਜੀ। ਕੁੱਲ ਮਿਲਾ ਕੇ ਹੁਣ ਤੁਸੀਂ ਹੁਣ ਜਿਹੜੇ ਹੈਗੇ ਆ, ਜੋ ਅਦਾਲਤ ਦਾ ਮਾਨਯੋਗ ਫੈਸਲਾ ਆਇਆ ਉਹਦੇ ਤੁਸੀਂ ਹੁਣ ਜਿਹੜਾ ਹੈਗਾ ਉਸ ਤੋਂ ਅਦਾਲਤ ਤੋਂ ਤੁਸੀਂ ਉਹਨਾਂ ਦੇ ਉਸ ਜੋ ਡਿਸੀਜਨ ਦਿੱਤਾ ਗਿਆ, ਤੁਸੀਂ ਹੁਣ ਉਸ ਨੂੰ ਚੈਲੰਜ ਕਰੋਗੇ ਉੱਪਰਲੀ ਅਦਾਲਤ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਮੈਂ ਕਰਾਂਗਾ।
ਅਰਸ਼ਦੀਪ ਜੀ, ਪੂਰਾ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਅਰਸ਼, ਪਿੰਡ ਜੱਸਿਆਣਾ ਜੀ, ਤੇ ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਜੀ। ਜੀ ਜੀ, ਬਹੁਤ ਬਹੁਤ ਧੰਨਵਾਦ sir, thank you.
Thank you ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅਰਸ਼ਦੀਪ ਜੀ ਨੇ ਆਪਣਾ ਪੱਖ ਦਿੱਤਾ ਹੈ, ਤਾਂ ਉਸ ਨੂੰ ਲੈ ਕੇ ਦੇਖਣਾ ਹੋਵੇਗਾ ਕਿ ਅਦਾਲਤ ਦਾ ਜਿਹੜਾ ਹੈਗਾ ਅਗਲਾ ਫੈਸਲਾ ਕੀ ਹੋਊਗਾ। ਪਰ ਇੱਕ ਵਾਰ ਜਿਹੜਾ ਹੈਗਾ ਕੁ.ਰ.ਕੀ ਦੇ ਆਰਡਰ ਜ਼ਰੂਰ ਦਿੱਤੇ ਗਏ ਆ। ਦੱਸ ਦਈਏ ਕਿ ਇੱਕ ਪੱਤਰਕਾਰ ਦਾ ਕੈਮਰਾ ਨੂੰ ਟੱਚ ਕਰਨਾ, ਉਹਦੇ ਕੰਮ ਦੇ ਵਿੱਚ ਵਿਘਨ ਪਾਉਣਾ, ਤਾਂ ਉਸ ਨੂੰ ਲੈ ਕੇ ਇੱਕ ਦੋ ਲੱਖ ਰੁਪਏ ਤੋਂ ਵੀ ਜ਼ਿਆਦਾ ਜੁਰਮਾਨਾ ਜਿਹੜਾ ਕੀਤਾ ਗਿਆ, ਬੜੀ ਮਾਇਨੇ ਦੀ ਗੱਲ ਹੈ। ਔਰ ਕਿਤੇ ਨਾ ਕਿਤੇ ਪੱਤਰਕਾਰਾਂ ਨੂੰ ਇਸ ਚੀਜ਼ ਦਾ ਹੌਸਲਾ ਜ਼ਰੂਰ ਮਿਲਦਾ ਹੈ ਕਿ ਜੇਕਰ ਉਹਨਾਂ ਦੇ ਉਹਨਾਂ ਦੇ ਕੰਮ ਦੇ ਵਿੱਚ ਕੋਈ ਵਿਘਨ ਪਾਊਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜੁਰਮਾਨਾ ਜ਼ਰੂਰ ਹੋ ਸਕਦਾ ਹੈ। ਜਦੋਂ ਇਸ ਤਰ੍ਹਾਂ ਫਿਰ ਕਿਸੇ ਹੋਰ ਪੱਤਰਕਾਰ ਨਾਲ ਹੁੰਦੀ ਹੈ, ਤੁਹਾਨੂੰ ਸੁਣ ਰਹੇ ਆ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਂ ਇਹੀ ਕਹਿਣਾ ਹੈ ਜੀ, ਕਿਸੇ ਤੋਂ ਘਬਰਾਓ ਨਾ, ਆਪਦਾ ਨਿਰਵਿਘਨ ਹੋ ਕੇ ਕੰਮ ਕਰੋ।
ਹੂੰ
ਇੱਕ ਬਹੁਤ ਤਕੜੀ ਯੂਨੀਅਨ ਬਣਾਓ ਇੰਡੀਆ ਲੈਵਲ 'ਤੇ, ਵਿਸ਼ਵ ਭਰ ਦੇ ਵਿੱਚ, ਅਤੇ ਜਿਹੜੀ ਤੁਹਾਡੇ ਕੋਲੇ ਗਿਆਨ ਨਹੀਂ ਹੈਗਾ, ਜਦੋਂ ਯੂਨੀਅਨ ਬਣਾਵਾਂਗੇ ਸਾਡੇ ਸਾਥੀ ਸਾਡੇ ਨਾਲ ਜੁੜਨਗੇ, ਉਹ ਉਹ ਦੱਸਣਗੇ।
ਹੂੰ ਹੂੰ ਹੂੰ
ਦੂਜੀ ਜਿਹੜੀਆਂ ਸਾਡੇ 'ਚ ਕਮੀਆਂ ਇੱਕ ਦੂਜੇ ਨੂੰ ਪੁੱਛ ਕੇ ਪੂਰੀਆਂ ਕਰੋ, ਕਿਉਂਕਿ ਆਪਾਂ ਸਭ ਕਾਸੇ ਵਾਲੇ ਆ, ਮੁਲਾਜ਼ਮ ਆਪਣੇ ਰਿਸ਼ਤੇਦਾਰ ਹੁੰਦੇ ਆ, ਭੈਣ ਭਰਾ, ਐਡਵੋਕੇਟ ਸਭ ਆਪਣੇ ਆ, ਅਤੇ ਆਪਾਂ ਨੂੰ ਘਬਰਾ ਕੇ ਕੋਈ ਨਾ ਕੋਈ ਟੈਨਸ਼ਨ ਨਹੀਂ ਲੈਣੀ ਚਾਹੀਦੀ।
ਹੂੰ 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 ਹੂੰ
ਅਤੇ ਜੇ ਕੋਈ ਦੁੱਖ ਤਕਲੀਫ ਦੇ ਤਾਂ ਵੈਸੇ ਵੀ ਆਪਾਂ ਪੜ੍ਹਦੇ ਸੁਣਦੇ ਦੇਖਦੇ ਆ ਵੀ ਜਿਹੜਾ ਦੁੱਖ ਆ, ਜੇ ਦੁੱਖ ਬੰਦੇ ਨੂੰ ਆਊ ਤਾਂ ਬੰਦਾ ਨਿਖਰੂਗਾ।
ਹੂੰ ਹੂੰ
ਇਸ ਕਰਕੇ ਜੇ ਕੋਈ ਕਿਸੇ ਨੂੰ ਦੁੱਖ ਦਿੰਦਾ ਜਾਂ ਕੋਈ ਦੁੱਖ ਆਉਂਦਾ, ਘਬਰਾਉਣ ਦੀ ਲੋੜ ਨਹੀਂ, ਇੱਕ ਦੂਜੇ ਦਾ ਸਹਾਰਾ ਲਓ, ਵੱਡੀ ਯੂਨੀਅਨ ਬਣਾਓ, ਅਤੇ ਜੇ ਧਨਾੜ ਲੋਕ ਆ ਉਹਨਾਂ ਨੂੰ ਇਹ ਦਿਖਾਓ ਅੱਖਾਂ ਦੇ ਸਾਹਮਣੇ ਵੀ ਮੀਡੀਆ ਚੌਥਾ ਥੰਮ੍ਹ ਕਿਹਾ ਸੀ ਅਤੇ ਮੀਡੀਆ ਚੌਥਾ ਥੰਮ੍ਹ ਹੈ ਆ ਹੁਣ, ਪਰ ਇਸ ਤੋਂ ਪਿੱਛੇ ਤੱਕ ਚੌਥੇ ਥੰਮ੍ਹ ਨੂੰ ਇਹ ਸਾਡੀਆਂ ਸਰਕਾਰਾਂ, ਸਾਡੇ ਜਿਹੇ ਲੋਕ ਆ ਜਿਹੜੇ ਘੜੰਮ ਚੌਧਰੀ ਆ, ਇਹਨਾਂ ਨੇ ਥੱਲੇ ਲਾ ਕੇ ਰੱਖਿਆ ਹੈ।
ਹੂੰ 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 ਹੂੰ
ਇਹ ਉੱਚਾ ਚੁੱਕਣ ਲਈ ਮੀਡੀਆ ਦੀ ਇੱਜ਼ਤ ਰੱਖਣ ਵਾਸਤੇ ਨਿਰਪੱਖ ਹੋ ਕੇ ਕੰਮ ਕਰੋ, ਮਾੜਾ ਕੰਮ ਨਾ ਕਰੋ।
ਹੂੰ
ਅਤੇ ਜਿੱਥੇ ਸਮੱਸਿਆ ਆਉਂਦੀ ਆ ਫਿਰ ਸਾਡੀਆਂ ਮਾਣਯੋਗ ਅਦਾਲਤਾਂ ਬੈਠੀਆਂ, ਸਾਡਾ ਉੱਥੇ ਮਾਣ ਸਤਿਕਾਰ ਹੁੰਦਾ ਹੈ ਜੀ।
ਹੂੰ ਹੂੰ।
ਆਪਣਾ ਮੇਨ ਚੀਜ਼ ਵਿੱਚ ਇੱਕ ਗੱਲ ਮੇਰੇ ਮਾਈਂਡ ਚੋਂ ਨਿਕਲ ਗਈ ਹੈ ਵੀ ਜਦੋਂ ਇਹ ਜਦੋਂ ਤੁਹਾਡਾ ਇਹ ਡਿਸਪਿਊਟ ਹੋਇਆ, ਜਦੋਂ ਇਕੱਠ ਹੋਇਆ ਸੀਗਾ, ਇਹ ਕਿਹੜੀ ਪਾਰਟੀ ਵੱਲੋਂ ਇਕੱਠ ਕੀਤਾ ਗਿਆ ਸੀਗਾ?
ਜੀ, ਇਹ ਤਾਂ ਸਰਕਾਰ ਜੀ ਹੁਣ ਆਮ ਪਾਰਟੀ ਦੀ ਸਰਕਾਰ ਆਈ ਸੀ ਉਦੋਂ, ਫਿਰ ਇਹਨਾਂ ਨੇ ਜਿਹੜਾ ਸਿਸਟਮ ਆ ਉਹਨੂੰ ਬਦਲਣਾ ਹੁੰਦਾ ਹੈ, ਤੇ ਉਹ ਸਿਸਟਮ ਦੇ ਮੁਤਾਬਕ ਹੀ ਜਿਹੜਾ ਇੱਥੋਂ ਦਾ ਜਿਹੜਾ ਸੀ ਬਰੀ ਵਾਲਾ ਦਾ ਆੜ੍ਹਤੀਆਂ ਨਾਲ ਜੁੜਿਆ ਸੀ ਸਿਸਟਮ, ਤੇ ਉੱਥੋਂ ਵੀ ਇਹ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਹੀ ਰੇੜਕਾ ਪਿਆ ਸੀਗਾ।
ਹਾਂ ਹਾਂ ਹੂੰ ਹੂੰ ਹੂੰ
ਤੇ ਜਿਹੜਾ ਪੈਂਦਾ ਪੈਂਦਾ ਮੇਰੀ ਪੱਤਰਕਾਰੀ ਜਿਹੜੀ ਸੀ ਮੈਂ ਚਮਕਾਉਣਾ ਚਾਹੁੰਦਾ ਸੀ, ਹਰ ਪੱਤਰਕਾਰ ਦਾ ਸ਼ੌਂਕ ਹੁੰਦਾ ਮੈਂ ਕੰਮ ਕਰਾਂ, ਲੋਕ ਉਹਦੀ ਸਲਾਹੁਤਾ ਕਰਨ, ਪਰ ਜਿਹੜੇ ਹਿਸਾਬ ਨਾਲ ਉਹ ਖਬਰ ਸੀ, ਮੇਰੇ ਜ਼ਿਲ੍ਹੇ ਦੀ ਖਬਰ ਸੀ, ਇਸ ਬੰਦੇ ਦੇ ਵਿਘਨ ਪਾਉਣ ਨਾਲ ਮੇਰੀ ਖਬਰ ਮੇਰੇ ਨੂੰ ਸੰਤੁਸ਼ਟੀ ਨਹੀਂ ਦੇ ਸਕੀ।
ਹੂੰ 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 ਹੂੰ
ਤੇ ਇਸ ਕਰਕੇ ਹੀ ਮੈਂ ਪਹਿਲਾਂ ਦੱਸਿਆ ਸੀ ਕਿ ਮੈਂ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ, ਕਿਉਂਕਿ ਮੇਰੇ ਮੇਰੀ ਮਿਹਨਤ ਨੂੰ ਇਹਨੇ ਸਫਲ ਨਹੀਂ ਹੋਣ ਦਿੱਤਾ ਸੀਗਾ ਜੀ।
ਇਹ ਜਿਹਨੂੰ ਕਲੇਮ ਪਿਆ, ਅਰਸ਼ਦੀਪ ਦੱਸਿਆ ਨਾਮ ਤੁਸੀਂ ਨੇ?
ਹਾਂ ਜੀ, ਅਰਸ਼ਦੀਪ, ਪਿੰਡ ਜੱਸੇਆਣਾ, ਸਨ ਆਫ ਹੈਗੇ ਆ ਗੁਰਪਾਲ ਸਿੰਘ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਤਾਂ ਸਤਨਾਮ ਸਿੰਘ ਨੇ ਸਾਡੇ ਨਾਲ ਜੁੜੇ ਨੇ, ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ, ਕਾਫੀ ਸਾਲਾਂ ਤੋਂ ਪੱਤਰਕਾਰੀ ਜਿਹੜੀ ਸੇਵਾ ਨਿਭਾ ਰਹੇ ਆ। ਤਾਂ ਅਸੀਂ ਅਰਸ਼ਦੀਪ ਦੇ ਉੱਪਰ ਜਿਹੜਾ ਹੈਗਾ ਦੋਸ਼ ਵੀ ਲੱਗ ਰਹੇ ਆ ਤੇ ਕਹਿੰਦੇ ਉਹਨਾਂ ਨੂੰ ਜੁਰਮਾਨਾ ਵੀ ਪਿਆ, ਪਰ ਉੱਥੇ ਅਸੀਂ ਪੱਤਰਕਾਰਾਂ ਨੂੰ ਇਹ ਖਬਰ ਦਿਖਾ ਕੇ ਪੱਤਰਕਾਰਾਂ ਦਾ ਜਿਹੜਾ ਹੌਸਲਾ ਜਿਹੜਾ ਹੈਗਾ ਜ਼ਰੂਰ ਵਧੂਗਾ, ਕਿਉਂਕਿ ਕਿਉਂਕਿ ਅਸੀਂ ਦੇਖਿਆ ਕਿ ਕੁ- ਕੁਝ ਅਫਸਰ ਜਿਹੜੇ ਹੁੰਦੇ ਆ ਉਹ ਮੌਕੇ ਤੇ ਜਦੋਂ ਕਿਸੇ ਨਵੇਂ ਪੱਤਰਕਾਰ ਨੂੰ ਪੁੱਛਦੇ ਆ ਕਿ ਤੇਰਾ ਪੀਲਾ ਕਾਰਡ ਕਿੱਥੇ ਹੈ, ਤੇ ਉਹ ਆਪਦੇ ਪੈਰ ਛੱਡ ਜਾਂਦੇ ਆ। ਉਹ ਚੀਜ਼ ਇਹਨਾਂ ਨੇ ਵਿਸਤਾਰ ਨਾਲ ਦੱਸੀ ਹੈ ਕਿ ਪੀਲੇ ਕਾਰਡ ਦੀ ਕੋਈ ਜ਼ਰੂਰਤ ਨਹੀਂ ਹੁੰਦੀਗੀ, ਤੁਸੀਂ ਆਪਦੇ ਅਦਾਰੇ ਦਾ ਤੁਹਾਡੇ ਕੋਲ ਕਾਰਡ ਹੋਣਾ ਚਾਹੀਦਾ, ਤੁਹਾਡੀ ਪੱਤਰਕਾਰੀ ਸਹੀ ਹੋਣੀ ਚਾਹੀਦੀ ਹੈ। ਸੋ ਉੱਥੇ ਹੀ ਇੱਕ ਸਤਨਾਮ ਸਿੰਘ ਜੀ ਨੇ ਇੱਕ ਕੋਰਟ ਦੇ ਵਿੱਚ ਕੇਸ ਪਾ ਕੇ ਬੇਸ਼ੱਕ ਇਹਨਾਂ ਨੂੰ ਦੋ ਲੱਖ ਰੁਪਏ ਦੇ ਕਰੀਬ ਜਿਹੜਾ ਹੈਗਾ ਹਰਜਾਨਾ ਮਿਲੂਗਾ, ਪਰ ਇਹ ਦੋ ਲੱਖ ਮੈਂ ਕਰੋੜਾਂ ਦੇ ਜਿਹੜਾ ਹੈਗਾ ਕਰੋੜਾਂ ਤੋਂ ਵੀ ਤਾਂ ਦਾ ਸਮਝਦਾ, ਕਿਉਂਕਿ ਇਸ ਨਾਲ ਜਿਹੜੇ ਬੰਦੇ ਸਾਡੇ ਪੱਤਰਕਾਰ ਦੇ ਵਿੱਚ ਜਿਹੜੇ ਵਿਘਨ ਪਾਉਂਦੇ ਆ ਉਹਨਾਂ ਨੂੰ ਨਸੀਹਤ ਜ਼ਰੂਰ ਮਿਲੇਗੀ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਸ਼੍ਰੀ ਮੁਕਤਸਰ ਸਾਹਿਬ, ਬਰੀਵਾਲਾ।